ਕਰੀਏ ਆਪਾਂ ਨੂੰ। ਹਾਂ, ਤੁਸੀਂ ਜਿੰਨੀ ਦੇਰ ਰੱਖਣਾ ਇੱਥੇ ਅਸੀਂ ਡਾਕਟਰ ਭੇਜ ਦਿਆ ਕਰਾਂਗੇ, ਤੁਹਾਡੇ ਕੋਲ ਸਟਾਫ ਇੱਥੇ ਭੇਜ ਦਿਆ ਕਰਾਂਗੇ, ਐਮਬੀਬੀਐਸ ਡਾਕਟਰ ਭੇਜਾਂਗੇ ਸਾਰਾ, ਹੋਰ ਟੈਸਟ ਵੀ ਕਰਵਾ ਦਾਂਗੇ ਅਸੀਂ ਨਾ।
ਐਮਬੀਬੀਐਸ ਡਾਕਟਰ ਹੈ ਨਾ ਸਰ?
ਕਿਸੇ ਨੂੰ ਟੈਸਟ ਦੀ ਲੋੜ ਹੈ, ਕਿਸੇ ਨੂੰ ਕੋਈ ਆਪਰੇਸ਼ਨ ਦੀ ਲੋੜ ਹੈ, ਇੱਥੋਂ ਲੈ ਜਾਂਗੇ ਅਸੀਂ, ਸਾਡੀ ਐਂਬੂਲੈਂਸ ਲੈ ਜਾਏਗੀ। ਆਪਾਂ ਮਿਲ ਕੇ ਕੰਮ ਕਰੀਏ। ਤੁਸੀਂ ਇਹ ਵਾਲਾ ਸਾਰਾ ਹੁਣ ਨਾ ਕੋਆਰਡੀਨੇਸ਼ਨ ਤੇ ਆ ਜਾਓ ਇਹਦੇ ਨਾਲ, ਠੀਕ ਹੈ?
ਨੋਇਡਾ ਕਰਾ, ਰਾਈਟ ਸਰ, ਰਾਈਟ ਸਰ।
ਠੀਕ ਹੈ ਜੀ। ਹਾਂ, ਆਪਣਾ ਕਰਨੀ ਤਾਂ ਸੇਵਾ ਹੈ ਜੀ। ਤੁਹਾਡਾ ਧੰਨਵਾਦ ਹੈ, ਸਾਡੇ ਤਾਂ ਸਾਡੀ ਤਾਂ ਡਿਊਟੀ ਹੈ ਤੁਹਾਡਾ, ਤੁਸੀਂ ਤਾਂ ਚਲੋ ਆਪਣਾ ਸਾਡੀ ਕਰਦੇ ਹੋ।
ਸਵੇਰ ਤੋਂ ਬੁਲਾ ਦਾਂਗੇ।
ਹਾਂ, ਜਿਹੜੀ ਕੋਈ ਦਵਾਈ ਤੁਹਾਡੇ ਕੋਲ ਨਹੀਂ ਹੋਏਗੀ ਉਹ ਦਵਾਈ ਦੇ ਦਾਂਗੇ ਅਸੀਂ, ਠੀਕ ਹੈ। ਹੋਰ ਜੋ ਤੁਹਾਨੂੰ ਜੋ ਸਟਾਫ ਚਾਹੀਦਾ ਹੋਰ ਉਹ ਦੇ ਦਾਂਗੇ। ਹੋਰ ਜੋ ਸਾਨੂੰ ਕੋਈ ਮਦਦ ਚਾਹੀਦੀ ਹੋਊਗੀ ਲੋਕਾਂ ਨੂੰ, ਨਾਲੇ ਸਾਨੂੰ ਪਤਾ ਲੱਗ ਜਾਊਗਾ ਵੀ ਕਿਹੜੀ ਕਿਹੜੀ ਬਿਮਾਰੀ ਆਉਂਦੀ। ਇਕੱਠੇ ਕੰਬਾਈਨ ਕਰ ਦਿਓ ਜੀ ਉਹਨਾਂ ਨੂੰ।
ਰਾਈਟ ਸਰ, ਸਵੇਰ ਤੋਂ ਆਏਂਗੇ।
ਹਾਂ, ਠੀਕ ਹੈ ਜੀ, ਠੀਕ ਹੈ। ਤੇਰਾਂ ਮਹੀਨੇ ਰਿਹਾ ਸੀ ਨਾਲ ਇਹਨਾਂ ਦੇ ਬਾਰਡਰ ਦੇ ਉੱਤੇ, ਉੱਥੇ ਮਤਲਬ ਲੱਖਾਂ ਬੰਦਿਆਂ ਨੇ, ਉਦੋਂ ਕਰੋਨਾ ਸੀਗਾ ਜੀ ਸਾਰਾ।
Right sir.
ਹਾਂ, ਉਦੋਂ ਕਰੋਨਾ ਦੇ ਵਿੱਚ ਸਾਡੇ ਜਿੰਨੇ ਵੀ ਮਤਲਬ ਕਹੂੰਗਾ ਬਾਬਾ ਜੀ ਹੈਗੇ ਆ, ਸਾਰਿਆਂ ਨੇ ਮਤਲਬ ਬਹੁਤ ਵਧੀਆ ਸਾਫ ਸੁਥਰਾ ਔਰ ਇੰਨੇ ਹਜ਼ਾਰਾਂ ਬੰਦਿਆਂ ਨੂੰ ਰੋਟੀ ਖਵਾਉਣੀ ਔਰ ਸਫਾਈ ਰੱਖਣੀ ਉੱਥੇ, ਮਤਲਬ ਕੋਈ ਬਿਮਾਰੀ ਨਹੀਂ ਫੈਲਣ ਦਿੱਤੀ।
ਜੀ ਸਰ, ਬਿਲਕੁਲ ਸਰ, ਰਾਈਟ,
ਇੱਕ ਵੀ ਬੰਦਾ ਲੰਗਰ ਛਕ ਕੇ ਕਦੇ ਬਿਮਾਰ ਨਹੀਂ ਹੋਇਆ ਉੱਥੇ।
ਬਿਲਕੁਲ
ਤੇਰਾਂ ਮਹੀਨੇ ਰਿਹਾ ਮੈਂ ਉੱਥੇ। ਮਤਲਬ ਕਰ ਅਸੀਂ ਮੱਖੀਆਂ ਮੱਛਰਾਂ ਦਾ ਸਾਰਾ ਦੂਜਾ ਵੀ ਬੰਦੋਬਸਤ ਵੀ ਕੀਤਾ ਸੀ, ਲੇਕਿਨ ਉਹਦੇ ਬਾਵਜੂਦ ਵੀ ਲੋਕ ਰੋਜ਼ ਹਜ਼ਾਰਾਂ ਲੱਖਾਂ ਬੰਦਿਆਂ ਨੂੰ ਲੰਗਰ ਛਕਾਉਣਾ ਔਰ ਸਫਾਈ ਦਾ ਧਿਆਨ ਰੱਖਣਾ ਔਰ ਕੋਈ ਬੰਦਾ ਬਿਮਾਰ ਨਹੀਂ ਹੋਣ ਦੇਣਾ। ਗਰਮੀ, ਬਰਸਾਤ, ਕਹਿਰ ਦੀ ਸਰਦੀ, ਸਾਰਿਆਂ ਦੇ ਵਿੱਚ ਗੱਲ ਹੋਣਾ। ਮੈਂ ਜਦੋਂ ਪਿਛਲੀ ਵਾਰੀ ਵੀ ਆਇਆ ਇੱਥੇ ਸੀਗਾ ਸਾਰਾ ਜੀ ਤੁਹਾਡਾ, ਬਹੁਤ ਅੱਛਾ ਸੀ, ਬਹੁਤ ਅੱਛਾ ਸੀ, ਬਹੁਤ ਵਧੀਆ।
ਰਾਈਟ ਸਰ। ਇਹਨਾਂ ਨੇ ਇੱਕ ਕੰਮ ਹੋਰ ਕੀਤਾ ਜੀ, ਐਂਟੀ ਰੇਬੀਜ਼ ਵੈਕਸੀਨ ਵੀ ਰੱਖੀ ਹੋਈ ਜੀ, ਤਿੰਨ ਲੋਕਾਂ ਨੂੰ ਉਹ ਵੀ ਲਾਤੀ ਸਰ ਇਹਨਾਂ ਨੇ।
ਚਲੋ ਅੱਛੀ ਗੱਲ ਹੈ।
ਹਾਂਜੀ, ਔਰ ਉਹਨਾਂ ਨੂੰ ਸਰ ਫੋਲੋ ਵੀ ਕਰ ਰਹੇ ਜੀ।
ਉਹਦੇ ਹਾਂ ਹਾਂ ਸਾਡੇ ਕੋਲੇ ਜਿਵੇਂ ਸੁਲਤਾਨਪੁਰ ਲੋਧੀ 'ਚ ਕਿਸੇ ਨੂੰ ਸੱਪ ਵੀ ਲੜ ਜਾਏ ਨਾ ਜੀ, ਉਹਨੂੰ ਉੱਥੇ ਪਹੁੰਚਾ ਦਿਓ ਇੱਕ ਵਾਰੀ ਸਾਡੇ ਕੋਲੇ, ਫਿਰ ਨਹੀਂ ਕੁਛ ਹੁੰਦਾ ਉਹਨਾਂ ਨੂੰ। ਲੋਕ ਨਾ ਉਹ ਜਦੋਂ ਫਾਂਡਾ ਕਰਾਉਣ ਲੱਗ ਜਾਂਦੇ ਆ, ਝਾੜਾ ਕਰਾਉਣ ਲੱਗ ਜਾਂਦੇ ਆ ਔਰ ਕੋਈ ਕੱਟ ਮਾਰਤਾ, ਮਿਰਚਾਂ, ਉਹਨੂੰ ਜ਼ਹਿਰ ਕੱਢਣ ਲੱਗ ਜਾਂਦੇ ਆ, ਉਹ ਕੁਛ ਨਹੀਂ ਕਰਨਾ ਬੰਦੇ ਨੂੰ, ਇਮੀਡੀਏਟਲੀ ਸਾਡੇ ਕੋਲ ਹਸਪਤਾਲ ਪਹੁੰਚਾ ਦਿਓ, ਉਹਨੂੰ ਭੱਜਣਾ ਵੀ ਨਹੀਂ ਹੈ, ਪੈਨਿਕ ਨਹੀਂ ਕਰਨਾ।
Right sir,
ਤੇ ਇਹਦੇ ਨਾਲ ਇਹਦਾ ਬੈਸਟ ਹੈ ਜੀ ਸਾਡੇ ਕੋਲੋਂ ਤੁਸੀਂ ਵੈਕਸੀਨ ਸਾਤੋਂ ਲੈ ਲਿਆ ਕਰੋ, ਖਰੀਦਣ ਦੀ ਲੋੜ ਨਹੀਂ ਹੈ ਜੀ ਮਤਲਬ। ਹਾਂ, ਐਂਟੀ ਸਨੇਕ ਵੈਨਮ ਸੀਰਮ, ਅੱਛਾ, ਉਹਨੂੰ ਫਰਿੱਜ 'ਚ ਹੀ ਰੱਖਣਾ ਬੇਟੇ ਫਿਰ ਉਹਨੂੰ।
ਸਾਡੇ ਕੋਲ ਹੈ ਐਂਟੀ ਸਨੇਕ ਵੀ। ਹਾਂਜੀ। ਹਾਂਜੀ ਸਰ, ਆਪਾਂ ਆਈਸ ਬਾਕਸ ਲੈ ਕੇ ਆਉਂਦੇ ਹਾਂ ਡੇਲੀ।
ਹਾਂ ਚਲੋ, ਹਾਂ ਠੀਕ ਹੈ। ਅਦਰਵਾਈਜ਼ ਇੱਥੋਂ ਸੁਲਤਾਨਪੁਰ ਲੋਧੀ ਕਿੰਨੀ ਦੇਰ ਹੈ? ਹਾਂ, ਉਹ ਇਹ ਉਹ ਤਾਂ ਸਾਡੇ ਕੋਲ ਸਾਰਾ ਕੁਛ ਉਹਦਾ ਹੈਗਾ ਜੀ ਉੱਥੇ, ਉਹ ਵੀ ਹੈ। ਤੇ ਇਹਦੇ ਨਾਲ ਐਂਟੀ ਰੇਬੀਜ਼ ਵੈਕਸੀਨ ਦੇ ਨਾਲ ਸਾਡੇ ਕੋਲੇ ਮੋਨੋਕਲੋਨਲ ਐਂਟੀਬਾਡੀਜ਼ ਵੀ ਆ, ਜਿਹਦੇ ਗ੍ਰੇਡ ਥ੍ਰੀ ਹੁੰਦੀ ਹੈ, ਜੇ ਕਿਸੇ ਦੇ ਚਿਹਰੇ ਦੇ ਉੱਤੇ ਹੋ ਗਿਆ ਜਾਂ ਉੱਪਰ ਹੋ ਗਿਆ ਜਾਂ ਨਾ, ਉਹ ਕਈ ਵਾਰੀ ਚਾਰ ਪੰਜ ਦਿਨ ਬਾਅਦ ਹੀ ਰੇਬੀਜ਼ ਹੋ ਜਾਂਦੀ ਹੈ, ਉਹਦੇ 'ਚ ਉਹ ਲੱਗਣੀ ਹੁੰਦੀ ਹੈ, ਉਹ ਮਹਿੰਗੀ ਆ, ਉਹ ਸਾਡੇ ਕੋਲ ਹੈਗੀ ਆ ਉਹ। ਹਾਂ ਹਾਂ ਸਾਰਾ ਬੰਦੋਬਸਤ ਹੈ ਜੀ। ਬਾਕੀ ਬਹੁਤ ਵਧੀਆ ਤੁਹਾਡਾ ਉਪਰਾਲਾ ਜਿਹੜਾ ਸ਼ਲਾਘਾਯੋਗ ਹੈ ਜੀ, ਬਹੁਤ ਧੰਨਵਾਦ ਕਰਦੇ ਹਾਂ ਤੁਹਾਡਾ ਜੀ। ਪੰਜਾਬੀਆਂ ਨੇ ਕਮਾਲ ਕਰਤੀ ਜੀ ਮਤਲਬ।
right sir.
ਹਾਂ,
ਮਹੀਨਾ ਹੋ ਗਿਆ ਪੂਰਾ।
ਪਾਣੀ ਆ ਸਾਰਾ ਉੱਥੇ ਚੜ ਗਿਆ ਸੀ ਉੱਤੇ।
ਅੱਛਾ ਅੱਛਾ, ਮਤਲਬ ਅੰਦਰ, ਹਾਂ, ਅੱਛਾ ਇੱਥੇ ਤੱਕ ਆਇਆ ਸੀਗਾ, ਬਟ ਖੇਤਾਂ 'ਚ ਚਾਰ ਪੰਜ ਫੁੱਟ ਹੋ ਗਿਆ ਨਾ ਜੀ।
ਪਾਣੀ ਜਿੱਥੇ ਉਹ ਖਲੋਤਾ ਨਾ ਮਲਾ, ਉੱਥੇ ਉਹ ਜਿਹਾ ਮੁੰਡਾ ਆ ਉੱਥੇ ਚੜ ਗਿਆ। ਹਾਂਜੀ, ਪੰਜ ਫੁੱਟ ਤੋਂ ਉੱਤੇ ਹੋ ਗਿਆ, ਛੇ ਫੁੱਟ।
ਹਾਂ, ਤੁਹਾਡੇ ਤਾਂ ਤੇਈ 'ਚ ਵੀ ਆਇਆ ਸੀ ਪਾਣੀ ਜੀ ਇੱਥੇ।
ਹਾਂਜੀ ਹਾਂਜੀ, ਉਦੋਂ ਇੱਥੇ ਰਹਿ ਗਿਆ, ਪਿੱਛੇ ਹੀ, ਉਦੋਂ ਨਹੀਂ ਆ ਗਿਆ
ਹਾਂ ਹਾਂਜੀ ਹਾਂ।
ਤੇ ਇੱਥੇ ਚਲੇ ਗਿਆ ਪਾਣੀ ਜਿੱਥੇ ਮਾਲ ਡੰਗਰ ਦੋ ਦਿਨ,
ਮਨਪ੍ਰੀਤ, ਮਨਪ੍ਰੀਤ ਕਿੱਥੇ ਆ? ਮੇਰਾ ਫੋਨ ਦੂਜਾ ਅੰਦਰ ਆ, ਉਹਦੇ 'ਚ ਉਹ ਲੈ।
ਮਾਲ ਡੰਗਰ ਦੋ ਦਿਨ ਇੱਥੇ ਥੜੇ ਦੇ ਬਦਾ ਇੱਥੋਂ ਤੱਕ ਆ ਗਿਆ।
ਚਲੋ ਤੁਹਾਡੇ ਤਾਂ ਫਿਰ ਬਚਾਅ ਸੀਗਾ ਨਾ।
ਇੱਥੇ ਦੋ ਦਿਨ ਬਾਅਦ
ਆਪਣੇ ਕਿਸੇ ਬੰਦੇ ਦੇ ਘਰ 'ਚ ਵੀ ਗਿਆ ਜੀ ਪਾਣੀ?
ਘਰਾਂ ਸਾਰਿਆਂ ਦੇ ਘਰ ਵੀ ਢੱਠੇ ਵਾ ਤੇ ਘਰਾਂ ਵੀ ਚਲੇ ਗਿਆ।
ਅੱਛਾ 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 ਅੱਛਾ।
ਹਾਂ, ਘਰ ਢੱਠੇ ਵੀ ਆ, ਕਈਆਂ ਦੇ ਪਾਟੇ ਆ।
ਸਤਿ ਸ਼੍ਰੀ ਅਕਾਲ ਭਾਈ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸਾਰਾ ਇਹਨੂੰ ਆ ਜਾਓ, ਫਤਿਹ ਬੁਲਾ ਕੇ ਇੱਧਰ ਨੂੰ ਆ ਜਾਓ।
ਆ ਜਾਓ, ਆਨਾ ਜੀ ਆਨਾ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਬੈਠੋ ਭਾਈ, ਬੈਠੋ ਬੈਠੋ ਬੈਠੋ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ। ਅੱਛਾ।
ਆ ਜਾਓ ਅੰਦਰ, ਇੱਥੇ ਆ ਜਾਓ ਦੋ ਮਿੰਟ, ਆ ਜਾਓ ਅੰਦਰ ਬੈਠੇ ਦਾ।
ਹਾਂਜੀ ਹਾਂ। ਘਰਾਂ ਦਾ ਹੋਇਆ ਇਹਨਾਂ ਦਾ ਨੁਕਸਾਨ ਹੋਇਆ ਘਰਾਂ ਦਾ?
ਘਰਾਂ ਦਾ ਪਾਟੇ ਆ ਘਰ, ਲੋਕਾਂ ਦੇ ਬਹੁਤ ਨੁਕਸਾਨ ਹੋਏ ਆ, ਚੇੜਾ ਤੂੜਾ ਆ ਗਈਆਂ ਆ, ਬੈਠੇ ਆ ਕੋਠੇ ਤੇ ਰੇਤਾ ਰੂਤਾ ਬਹੁਤ ਪੈ ਗਈ ਆ, ਜ਼ਮੀਨਾਂ ਖਰਾਬ ਹੋਈਆਂ, ਕਿਤੇ ਦਰਿਆ ਪੈ ਗਿਆ।
ਹਾਂ ਜੀ ਜੀ। ਹਾਂ ਹਾਂ। ਅੱਛਾ ਅੱਛਾ। ਇਹ ਤਾਂ ਤੁਹਾਡਾ ਇੱਥੋਂ ਦਰਿਆ ਕਿੰਨੀ ਦੂਰ ਹੈ ਜੀ ਇੱਥੋਂ?
ਦਰਿਆ ਇੱਕ ਤਾਂ ਪਿੱਛੇ ਰਹਿ ਗਿਆ, ਇੱਕ ਥੋੜ੍ਹਾ ਜਿਹਾ ਅੱਗੇ ਹੈ ਜੀ।
ਜਿਹੜਾ ਪਿੱਛੇ ਸੀ ਉਹ ਕਿਹੜਾ ਸੀ ਉਹ?
ਇਹੀ ਬਿਆਸ ਹੀ ਹੈ, ਬਿਆਸ ਦੋ ਥਾਵਾਂ ਤੇ ਡਿਵਾਈਡ ਹੈ ਜੀ।
ਜਿਹਦਾ ਪੁਲ ਆਇਆ ਸੀ?
ਹਾਂਜੀ, ਉਹ ਬਿਆਸ ਹੀ ਹੈ, ਦੋ ਥਾਵਾਂ ਤੇ ਡਿਵਾਈਡ ਹੈ ਜੀ।
ਅੱਛਾ। ਤੇ ਹੂੰ।
ਪਿੱਛੋਂ ਵੀ ਬਣ ਕੇ ਫਿਰ ਇੱਕ ਤੇ ਇਧਰਲੀ ਸਾਈਡ ਤੇ ਤਿੰਨ ਕਿਲੋਮੀਟਰ ਚਲ ਜਾਂਦਾ ਅੱਗੇ, ਤੇ ਇੱਕ ਆ ਪਿੱਛੇ ਰਹਿ ਗਿਆ ਜਿਹੜਾ ਪੁਲ ਪਾਰ ਕਰਕੇ ਆਏ।
ਹਾਂ। ਅੱਛਾ ਜੀ। ਇਹ ਦੋ ਦੋ ਬਿਆਸ ਤੇ ਹੋ ਗਏ ਇਹ।
ਦੋ
ਹਾਂਜੀ, ਦੋ ਬਿਆਸ ਤੇ।
ਤੇ ਸਤਲੁਜ?
ਸਤਲੁਜ ਤਾਂ ਇੱਥੋਂ ਦੂਰ ਹੈ ਜੀ ਉਹ।
ਉਹ ਪਿੱਛੇ ਪੈ ਗਿਆ ਜੀ, ਮ- ਆਪਣੇ ਪੁਲ ਤੋਂ ਨਾ ਗਿੱਦੜਪਿੰਡੀ ਤੋਂ ਉਦੋਂ ਪਰਲੇ ਸਾਈਡ ਤੇ ਪੈ ਗਿਆ।
ਹਾਂ, ਉਹ ਫਿਰ ਅ- ਅੱਗੇ ਹਰੀਕੇ ਪੱਤਨ ਜਾ ਕੇ
ਹਾਂਜੀ, ਉੱਥੇ ਜਾ ਕੇ ਇਕੱਠੇ ਹੁੰਦੇ ਆ।
ਹਰੀ ਕੇ ਜਾ ਕੇ ਇਕੱਠੇ ਹੁੰਦੇ।
ਠੀਕ ਹੈ।
ਬੈਠੋ ਜੀ
ਤਾਂ ਤੁਹਾਨੂੰ ਜ਼ਿਆਦਾ ਬਿਆਸ ਦੀ ਮਾਰ ਪੈਂਦੀ ਹੈ ਨਾ।
ਹਾਂਜੀ,
ਹਾਂ, ਕੋਈ ਨਹੀਂ, ਬੈਠ ਇੱਥੇ ਬੈਠੀ, ਇੱਥੇ ਇੱਥੇ ਬਹਿ ਜਾਂਦੇ ਇੱਥੇ।
ਜਿੱਥੇ ਮਰਜ਼ੀ
ਇੱਥੇ ਬਹਿ ਜਾਓ, ਉੱਥੇ ਬਹਿ ਜਾਓ, ਇੱਥੇ ਬਹਿ ਜਾਓ, ਜਿੱਥੇ ਮਰਜ਼ੀ ਢੋਲ ਲਾਓ, ਦੋਵੇਂ ਸਰਾਣੇ ਲਾਓ।
ਆ ਜਾ।
ਆ ਲਓ।
ਬੈਠੋ ਸਰ, ਨਹੀਂ ਇੱਧਰ ਹੀ ਆ ਜਾਓ।
ਅਹ ਇੱਥੇ ਉੱਚਾ ਹੈ ਜੀ।
ਸੋਲਾਂ ਹੈ ਟਾਪੂ 'ਚ ਤਾਕਤਾਂ 'ਚ ਸੋਲਾਂ ਪਿੰਡ ਆ।
ਸੋਲਾਂ ਇਹ ਸੋਲਾਂ ਪਿ- ਪਿੰਡ ਹੈ ਕਿ ਡੇਰੇ?
ਸੋਲਾਂ ਪਿੰਡ ਹੈ ਜੀ।
ਨਹੀਂ, ਪਿੰਡ ਸੋਲਾਂ ਆ ਤੇ ਡੇਰੇ ਅੱਡੋ ਅੱਡ ਬੈਠਾ ਦੇ, ਕੋਈ ਕਿਤੇ ਬੈਠਾ, ਕੋਈ ਕਿਤੇ।
ਹਾਂ।
ਇੱਕ ਦੋ ਪਿੰਡ ਹੀ ਆ, ਇੱਕ ਸਾਂਗਰਾ, ਇੱਕ ਬਹੂਪਰੇ ਪੁਰਾਣਾ ਤੇ ਇਹੋ ਹੀ ਆ, ਤੇ ਦੂਜੇ ਸਾਰੇ ਕੇ ਕਹੇ ਕਈਆਂ 'ਚ ਬੇਚਗਾ ਚਿਰਾਗ ਵੀ ਆ, ਘਰ ਨਹੀਂ ਹੈਗੇ ਕਈਆਂ ਪਿੰਡਾਂ 'ਚ।
ਹੂੰ। ਅੱਛਾ। ਉਹ ਤਾਂ ਬੇਚਰਾਗ ਚਲੋ ਹੋ ਗਿਆ, ਉਹ ਉਹਨਾਂ ਦੇ ਘਰ ਕਿਤੇ ਹੋਰ ਹੋਣਗੇ।
ਹਾਂ, ਬੇਚਰਾਗ ਵੀ ਹੈਗੇ।
ਬਸ ਬੇਟੇ, ਖਿੱਚਣ ਦੀ ਲੋੜ ਨਹੀਂ।
ਹਾਂਜੀ, ਉਹਨਾਂ ਦੇ ਕੋਈ ਮਾਝੇ ਆ, ਕੋਈ ਇੱਧਰ ਆ।
ਅੱਛਾ।
ਇਸ ਤਰ੍ਹਾਂ ਵੀ ਉਹਨਾਂ ਦਾ ਕੋਈ ਮਾਝੇ ਹੋ ਗਿਆ, ਕੋਈ ਇੱਧਰ ਘਰ ਪਾ ਲਿਆ, ਬੇਚਰਾਗ ਹੈ।
ਆ ਜਾਓ ਡਾਕਟਰ ਸਾਹਿਬ, ਆ ਜਾਓ। ਆਪਾਂ ਜਿਹੜੇ ਇੱਕ ਦੋ ਘਰ ਜਿੱਥੇ ਐਕਚੁਅਲੀ ਜਿਹੜੇ ਫਟੇ ਹੋਏ ਆ ਜਾਂ ਗਿਰੇ ਹੋਏ ਆ, ਉੱਥੇ ਜਾਣਾ ਜੀ, ਉਹਨਾਂ ਦੇ ਜਾਣਾ।
ਹਾਂਜੀ ਹਾਂਜੀ।
ਫੜਿਆ ਘਰਾਂ ਦੇ ਕਿ ਜਿੱਥੇ ਡ- ਅਹ ਡਿੱਗੇ ਆ,
ਡੈਮ ਡਿੱਗੇ ਹੋਏ
ਡਿੱਗੇ ਜਿੱਥੇ ਡਿੱਗੇ ਆ ਜੀ।
ਡਿੱਗੇ ਆ, ਉੱਥੇ ਜਾਣਾ।
ਉਹ। ਹਾਂਜੀ, ਜਾਇਆ
ਉੱਥੇ ਸਰ ਜਾਇਆ ਨਹੀਂ ਜਾਣਾ, ਦਰਿਆ ਵਗਦਾ, ਪਾਣੀ ਚੱਲਦਾ,
ਅਹ
ਜੀ ਕੋਈ ਹੁਣ ਇਦਾਂ ਦਾ ਇੱਕ ਅੱਧਾ ਕੋਈ।
ਉਹ ਫੋਰ ਬਾਈ ਫੋਰ ਗੱਡੀ ਜਾਂਦੀ ਹੈ?
ਗੱਡੀ ਨਹੀਂ ਜਾਂਦੀ। ਟਰੈਕਟਰ ਦੇ ਕਿਤੇ ਔਖੇ ਸੌਖੇ ਹੋ ਕੇ ਲਾ ਕੇ ਬੰਨੇ ਜਾ ਸਕਦੇ, ਕੱਲੇ ਡੇਰੇ ਡੇਰੇ ਤੇ ਨਹੀਂ ਜਾ ਸਕਦੇ।
ਕੋਈ ਜਿੱਥੇ ਕੋ ਕੋਈ ਹੋਰ। ਅੱਛਾ
ਕਿੱਦਾਂ ਪਾੜ ਦਿੰਦੇ।
ਅੱਛਾ, ਸਾਰੇ ਮਤਲਬ ਕੰਧਾਂ ਫਟ ਗਈਆਂ ਨਾ ਬਾਹਰੋਂ।
ਹਾਂਜੀ, ਕੰਧਾਂ ਪੜ ਗਈਆਂ।
ਪੈਰਾਂ ਦੇ ਪੈਰਾਂ ਦੇ ਵੀ ਆ ਗਏ, ਪੈਰਾਂ ਵਾਲੀ ਵੀ।
ਹਾਂ, ਇਹ ਡੈਮੇਜ ਹੋ ਗਿਆ ਵੀ ਇਹਦਾ ਹੁਣ ਰਿਸਕੀ ਹੋ ਗਿਆ ਨਾ।
ਹਾਂਜੀ।
ਇਹਦੇ ਪਿੱਛੇ ਅਹ,
ਆਵੇ ਆ ਵੀ ਸਾਰਾ ਪਾੜ ਗਿਆ, ਥੱਲੇ ਨੂੰ ਬਹਿ ਗਿਆ, ਆ ਵੀ ਬਹਿ ਗਈ ਸਾਰੀ ਥੱਲੇ ਉਧਰ
ਹਮ, ਆ ਜਾਓ, ਕੋਈ ਹੋਰ ਜਿਹੜਾ ਜ਼ਿਆਦਾ ਡੈਮੇਜ ਹੋਇਆ ਦਿਖਾਓ ਜਰਾ।
ਉਧਰ ਅੱਗੇ ਜਾਣਾ ਪਊਗਾ ਉਧਰ।
ਆ ਜਾਓ, ਆ ਜਾਓ।
ਹੂੰ।
ਕਿੰਨੀ ਦੂਰ ਹੈ ਬਾਬਾ ਜੀ? ਆਪਾਂ ਨੂੰ ਦੱਸੋ ਵੀ ਇਸ ਵੇਲੇ ਆਪਾਂ ਨੂੰ ਇਮੀਡੀਏਟਲੀ ਕਿਸ ਚੀਜ਼ ਦੀ ਮਦਦ ਹੈ, ਕਿ ਕਾਹਦੇ ਵਾਸਤੇ ਚਾਹੀਦੀ ਹੈ ਮਦਦ ਆਪਾਂ ਨੂੰ ਜਿਹੜੀ ਫੌਰੀ ਤੌਰ ਤੇ? ਬਾਕੀ ਸਰਕਾਰ ਵੱਲੋਂ ਤੁਹਾਡਾ ਨੁਕਸਾਨ ਹੋ ਗਿਆ, ਉਹ ਪੈਸੇ ਆਣਗੇ, ਘਰ ਦੇ ਵੀ ਆਣਗੇ, ਖੇਤ ਦੇ ਵੀ ਆਣਗੇ, ਰੇਤ ਕੱਢਣ ਦੇ ਵੀ ਆਣਗੇ, ਬੀਜ ਵੀ ਆਊਗਾ, ਸਾਰਾ ਕੁਝ ਆਊਗਾ ਸਰਕਾਰ ਵੱਲੋਂ। ਇਸ ਵੇਲੇ ਆਪਾਂ ਨੂੰ ਘਰ 'ਚ ਕੋਈ ਸਮਾਨ ਚਾਹੀਦਾ, ਕੋਈ ਅ, ਮਤਲਬ ਘਰ ਠੀਕ ਕਰਨ ਵਾਲਾ ਹੈ, ਕੋਈ ਖੇਤ, ਆਪਾਂ ਨੂੰ ਕਿਸ ਚੀਜ਼ ਦੀ ਮਦਦ ਦੀ ਲੋੜ ਹੈ?
ਆਪਣੇ ਘਰ ਜੀ ਬਿਲਕੁਲ ਰੁੜ ਹੀ ਗਏ ਉੱਥੋਂ।
ਘਰ ਰੁੜ ਗਿਆ
ਮੇਰੀ ਪੰਚਾਇਤ ਹੈ,
ਦਰਿਆ ਚੱਲਦਾ ਪਿਆ ਉੱਥੇ ਆਪਣੇ।
ਹੈ ਜੀ।
ਮੈਂ ਸਰਪੰਚ ਹਾਂ ਰਾਮਪੁਰ ਗੋਰੇ ਦਾ ਜੀ। ਮੇਰੀ ਪੰਚਾਇਤ ਦੇ ਘਰ ਨੇ ਸਾਰੇ ਇਕੱਠੇ ਜਿਹੜੇ।
ਅੱਛਾ ਜੀ, ਅੱਛਾ।
ਇਸ ਟਾਈਮ ਜਿਹੜੇ ਇਹਨਾਂ ਦੇ ਘਰ ਆ, ਉਹ ਬਿਲਕੁਲ ਖਤਮ ਹੋ ਗਏ ਆ ਜੀ।
ਨਹੀਂ, ਇੱਕ ਤਾਂ ਹੋ ਗਿਆ ਘਰ। ਹਾਂ।
ਜ਼ਮੀਨ ਤੱਕ ਵੀ ਖਤਮ ਹੋ ਗਈ ਇਹਨਾਂ ਦੀ ਸਾਰੀ।
ਅੱਛਾ।
ਜ਼ਮੀਨ 'ਚ ਵੀ ਸਾਰੇ ਪਾਣੀ ਵਗਦਾ ਪਿਆ ਜੀ।
ਹਾਂ ਹਾਂ, ਇਹਨਾਂ ਨੂੰ ਬੋਲਣ ਦਿਓ ਜਰਾ।
ਅਜੇ ਪਾਣੀ ਬੰਦ ਨਹੀਂ ਹੋਇਆ ਸਾਡੇ ਸਰ। ਤੁਸੀਂ
ਤੁਸੀਂ ਆਹੀ ਗੱਲ ਦੱਸਣੀ ਹੈ ਮੈਨੂੰ, ਠੀਕ ਹੈ? ਤੁਸੀਂ ਤੁਸੀਂ ਦੱਸੋ ਬਾਬਾ ਜੀ ਪਹਿਲਾਂ ਆਪਣਾ ਕੀ ਹਾਲਤ ਹੈ ਜੀ?
ਹੱਲ ਸਰ ਕੁਛ ਨਹੀਂ, ਸਾਨੂੰ ਤੇ ਕੋਈ ਸਮਝ ਨਹੀਂ ਆਉਂਦੀ ਵੀ ਜ਼ਮੀਨ ਵੀ ਰੁੜ ਗਈ ਆ ਤੇ ਘ- ਨਹੀਂ ਜੀ, ਰੁੜ ਗਈ ਆ ਜੀ।
ਜ਼ਮੀਨ ਰੁੜ ਗਈ, ਰੁੜ ਗਈ ਹੈ ਜਾਂ ਰੇਤ ਭਰੀ ਹੈ?
ਮਤਲਬ ਉੱਥੋਂ ਜਿੱਥੇ ਘਰ ਹੀ ਮਤਲਬ ਦਰਿਆ ਬਣ ਗਿਆ ਜੀ, ਦਰਿਆ ਦਰਿਆ ਚੱਲਣ ਡਿਆ ਜੀ।
ਅੱਛਾ, ਰਿਆ ਉਹਨੇ ਦਰਿਆ ਹੀ ਬਣ ਗਿਆ ਉੱਥੇ। ਕਿੰਨੇ ਕਿੰਨੇ ਕਿੱਲੇ ਸੀ ਤੁਹਾਡੀ?
ਸਾਢੇ ਅੱਠ ਕਿੱਲੇ ਥਾਂ ਜੀ ਮੇਰੇ ਸਾਰੀ, ਮਤਲਬ ਉੱਚੀ ਨੀਵੀਂ ਆ, ਰੁੜ ਗਈ ਆ, ਮਤਲਬ ਰੁੜਿਆ ਵਰਗੀ ਆ ਵੀ ਜਿਹੜੀ ਸਾਰਾ ਹੀ ਮਤਲਬ ਰੁੜਿਆ ਹੀ ਆ ਪ੍ਰੋਗਰਾਮ, ਕੋਈ ਬਚਣ ਵਾਲਾ ਸਿਲਸਿਲਾ ਸਿਲਸਿਲਾ ਨਹੀਂ ਅਜੇ ਵਿੱਚ।
ਸਾਰੇ ਰੁੜ ਗਏ? ਅੱਛਾ ਅੱਛਾ
ਉਹਦੇ ਵਿੱਚ ਪਾਣੀ ਚੱਲਣ ਡਿਆ
ਪਾਣੀ ਚੱਲਦਾ ਉੱਥੇ।
ਅ- ਅੱਛਾ, ਪਾਣੀ ਚੱਲਦਾ ਪਿਆ।
ਜੀ, ਪਾਣੀ ਚੱਲਦਾ ਪਿਆ ਜੀ।
ਤੁਹਾਡੇ ਜੀ?
ਬਿਲਕੁਲ ਜੀ, ਨਾਲ ਹੀ ਹੈ ਜੀ, ਫਾਦਰ ਸਾਹਿਬ ਹੀ ਮੇਰੇ।
ਹਾਂਜੀ ਹਾਂਜੀ ਹਾਂਜੀ
ਅੱਛਾ, ਤੁਹਾਡੇ ਜੀ?
ਮੈਂ ਤਾਂ ਬਲਾਕ ਪ੍ਰਧਾਨ
ਇਹ ਤਾਂ ਆਪਣੇ ਬਲਾਕ ਪ੍ਰਧਾਨ।
ਤੁਸੀਂ ਇੱਧਰ ਆ ਜਾਓ, ਬਲਾਕ ਪ੍ਰਧਾਨ ਆਪਣੇ ਜਿਹੜੇ ਜਿਹੜੇ ਉਹ ਪਰਿਵਾਰ ਮੈਨੂੰ ਮਿਲਾਓ, ਜਿਹੜੇ ਗਿਆਰਾਂ ਪਰਿਵਾਰ ਤੁਹਾਡੇ ਨਾਲ ਦੇ ਹੀ ਹੈ।
ਹਾਂਜੀ।
ਹੋਰ ਬਾਕੀ ਅਗਲਾ ਪਰਿਵਾਰ ਕਿਹੜਾ ਜੀ?
ਅੱਗੇ ਆ ਕਾਲੇ।
ਬਲਜੀਤ ਸਿੰਘ।
ਆ ਬਲਜੀਤ ਸਿੰਘ ਆਪਣੇ। ਹਾਂਜੀ, ਮਨਜਿੰਦਰ ਸਿੰਘ ਆਓ ਜੀ। ਆਪਣਾ ਕੀ ਹੈ ਜੀ?
ਆਪਣਾ ਘਰ ਉੱਤੇ ਜ਼ਮੀਨ ਸਾਰੀ ਮਤਲਬ ਕਿ ਖਰਾਬ ਹੋ ਗਈ ਹੈ, ਪਾਣੀ ਚੱਲ ਰਿਹਾ ਹੁਣ।
ਅਹ ਘਰ ਘਰ ਗਿਰ ਗਿਆ ਹੈਗਾ?
ਹਾਂਜੀ, ਘਰ ਵੀ ਗਿਰ ਗਿਆ।
ਅੱਛਾ
ਦੋਨੋਂ ਭਰਾਵਾਂ ਦੇ ਘਰ ਸੀ, ਦੋਨੋਂ ਹੀ ਗਿਰ ਗਏ ਆ।
ਅੱਛਾ ਜੀ, ਘਰ ਵੀ ਗਿਰ ਗਿਆ ਤੇ ਜ਼ਮੀਨ ਹੈਗੀ ਹੈ ਕਿ ਮਤਲਬ ਮਿੱਟੀ ਭਰੀ ਹੈ?
ਹਾਂਜੀ ਹਾਂਜੀ। ਉੱਤੇ ਨਾ ਸਰ, ਮਤਲਬ ਕਿ ਜਿੱਦਾਂ ਜਿੱਦਾਂ ਇਹਨਾਂ ਨਵਾਂ ਪਰਿਵਾਰਾਂ ਦੇ ਦਹਾਂ ਦੇ ਜਿੰਨੇ ਵੀ ਘਰ ਹੈਗੇ ਨਾ, ਸਾਰੇ ਜ਼ਮੀਨਾਂ ਦੇ ਵਿੱਚ ਘਰ ਸੀਗੇ, ਨਾਲ ਹੀ ਜ਼ਮੀਨ ਚਲੇ ਗਈ ਆ, ਨਾਲ ਹੀ ਘਰ ਚਲੇ ਗਏ।
ਹਾਂ, ਅੱਛਾ ਜੀ, ਅੱਛਾ ਜੀ,
ਹਾਂਜੀ, ਹੁਣ ਇਸ ਟਾਈਮ ਪਾਣੀ ਵਗ ਰਿਹਾ ਉੱਥੋਂ ਦੀ।
ਅੱਛਾ। ਤੇ ਤੁਹਾਡੀ ਇਹ- ਇਸ ਤੋਂ ਸਿਵਾਏ ਹੋਰ ਕਿਤੇ ਹੈ ਆਪਣਾ ਕੋਈ ਪਲਾਟ ਇਸ ਤੋਂ ਬਾਹਰ ਜਿਹੜਾ ਦਰਿਆ ਦੇ ਰਿਵਰ ਤੋਂ ਬਾਹਰ ਜੀ?
ਨਹੀਂ ਸਰ, ਕੁਛ ਨਹੀਂ। ਉਹੀ ਸਰ, ਇੱਕ ਸਾਡੇ ਗਾੜੀ
ਨਹੀਂ ਸਰ, ਕਿਤੇ ਨਹੀਂ ਹੈ ਸਾਡਾ ਮਤਲਬ ਕੋਈ।
ਕਿਸੇ ਦੇ ਘਰ ਰਹਿ ਰਹੇ ਜੀ।
ਰਿਕੁਐਸਟ ਹੀ ਆ ਕਿ ਕਿਤੇ ਨਾ ਕਿਤੇ ਕੋਈ ਸਰਕਾਰ ਦੀ ਪਾਲਿਸੀ ਬਦਲ ਕੇ ਜਾਂ ਜਿੱਦਾਂ ਵੀ ਹੈਗਾ ਕਰਕੇ ਸਾਨੂੰ ਕੋਈ ਭਾਵੇਂ,
ਜੀ ਹਾਂ, ਤੁਹਾਡੀ ਤੁਹਾਡੀ ਤੁਸੀਂ ਬਾਹਰ ਜਾਣ ਲਈ ਤਿਆਰ ਹੋ ਬਣਾਉਣ ਲਈ?
ਹਾਂਜੀ, ਜਗ੍ਹਾ ਮਿਲ ਜੇ ਤਿਆਰ ਆ।
ਠੀਕ ਹੈ ਜੀ।
ਸਾਨੂੰ ਜਗ੍ਹਾ ਦਿੱਤੀ ਜਾਵੇ ਬਾਹਰ, ਉਹਦੇ ਘਰ ਪੈ ਜਾਣ ਸਾਡੇ
ਜਗ੍ਹਾ ਦੀ ਪ੍ਰੋਬਲਮ ਆ, ਜਗ੍ਹਾ ਮਿਲ ਜੇ ਫਿਰ ਤਾਂ ਕੋਈ ਗੱਲ
ਇਹਨਾਂ ਪਰਿਵਾਰਾਂ ਨੂੰ ਪਲਾਟ ਵਿੱਚ
ਮਤਲਬ ਤੇ ਬਾਹਰ
ਤੁਹਾਡਾ ਤੁਹਾਡਾ
ਬਾਹਰ ਕਰ
ਕਿਤੇ ਤੇ।
ਪਿੰਡ ਇੱਥੇ ਪੈਂਦਾ ਨਾ ਜੀ?
ਹਾਂਜੀ
ਤੁਹਾਡੇ ਨਾਲ ਜਿਹੜਾ ਲੱਖ ਵਰਿਆ ਹੈਗਾ, ਉੱਥੇ ਕੋਈ ਪੰਚਾਇਤ ਦੀ ਜ਼ਮੀਨ ਹੈਗੀ?
ਹੈਗੀ ਹੈ ਜੀ,
ਹਾਂਜੀ ਹਾਂਜੀ
ਹਾਂਜੀ, ਹੈਗੀ ਹੈ ਜੀ।
ਨਵੀਂਪੁਰ ਵੀ ਆ ਤੇ ਲੱਖ ਵਰਿਆਂ ਵੀ,
ਨਬੀਪੁਰ ਵੀ ਲੱਖ ਵਾਰੇ ਹੈਗੇ
ਅੱਛਾ ਜੀ, ਚਲੋ ਇਹ
ਦੋਨੋਂ ਪਿੰਡਾਂ ਜੀ ਹੈਗੀ।
ਦੋ ਦੋ ਵਿੱਚੋਂ ਦਸ ਦਸ ਮਰਲੇ ਆ।
ਇਹ ਇਹ ਅੱਛੀ ਹੈ, ਮੈਂ ਜਾ ਕੇ ਮੁੱਖ ਮੰਤਰੀ ਸਾਹਿਬ ਨੂੰ ਮਿਲਾਂਗਾ। ਇਹ ਅਲੱਗ ਪਰਿਵਾਰ ਹੈ ਵੀ ਤੁਹਾਡੇ? ਅੱਗੇ ਆ ਜਾਓ।
ਆ ਜਾਓ।
ਨਹੀਂ, ਸਾਰੇ ਇੱਕੋ
ਨਹੀਂ,
ਨਹੀਂ ਨਹੀਂ,
ਹੀ ਪਰਿਵਾਰ ਜੀ,
ਇਕੱਠੇ ਹੀ ਆ,
ਮਤਲਬ
ਨੌ ਪਰਿਵਾਰ ਹੀ ਆ ਜੀ।
ਆ ਜਾਓ।
ਆ ਜਾਓ। ਨੌ ਹੈ।
ਹਾਂਜੀ, ਬਾਰਾਂ
ਇਹ ਅੱਡ
ਇਹ ਆਡਿਆ ਇਹ ਆਡਿਆ।
ਨੌ ਪਰਿਵਾਰ ਜਿਹੜੇ ਵੱਲੋਂ ਬਿਲਕੁਲ ਬਹਿ ਗਏ ਆ ਜੀ, ਬਾਕੀ ਦੂਜਿਆਂ ਦੇ ਘਰ ਡੱਠੇ ਆ ਜੀ।
ਪਿੰਡ ਦਾ ਕੀ ਨਾਮ ਵੱਜਦਾ ਇਹਦਾ?
ਬਾਰਾਂ। ਰਾਮਪੁਰ ਗੌਰਾ ਜੀ, ਗੌਰਾ।
ਰਾਮਪੁਰ। ਅੱਛਾ, ਇਹ ਰਾਮਪੁਰ ਗੌਰਾ ਹੈਗਾ ਜੀ ਪਿੰਡ।
ਹਾਂਜੀ,
ਇਹ ਇਹ ਸਾਰਾ ਜਿਹੜਾ ਬੌਪਰ ਦਾ ਏਰੀਆ ਹੈਗਾ ਜੀ, ਲੱਖ ਵਰਿਆਂ ਤੋਂ ਅੱਗੇ ਆ ਕੇ ਜਦੋਂ ਆਪਾਂ ਅ, ਜਿਹੜਾ ਰਾਵੀ ਦੇ ਉੱਤੇ ਪੁਲ ਬਣਿਆ ਉਹ ਟੱਪ ਕੇ ਅੱਗੇ ਆਉਂਦੇ ਆ ਜੀ। ਅ, ਇਹ ਬਿਲਕੁਲ ਹੈ ਜੀ,
ਸਤਲੁਜ, ਸਤਲੁਜ ਆ,
ਬਿਆਸ ਤੇ ਜੀ।
ਸੌਰੀ, ਬਿਆਸ ਬਿਆਸ ਦੇ ਜਿਹੜਾ ਬਿਆਸ ਦੇ ਪੁਲ ਤੋਂ ਅੱਗੇ ਆਪਾਂ ਜਦੋਂ ਆਉਂਦੇ ਆ ਤੇ ਅ, ਉਹਦੇ ਚ ਅ, ਇਹ ਜਿਹੜਾ ਲੋ ਲਾਈਂਗ ਏਰੀਆ ਹੈਗਾ ਤੇ ਇਹ ਅ, ਜਿਹੜਾ ਪਿੰਡ ਦੇ ਵਿੱਚ ਸਾਰੇ ਜਿੰਨੇ ਇਹਨਾਂ ਦੇ ਘਰ ਹੈ ਉਹ ਵੀ ਡੈਮੇਜ ਹੋ ਗਏ ਆ, ਗਿਰ ਗਏ ਆ।
ਬਿਆਸ, ਬਿਆਸ।
ਔਰ ਇਹਨਾਂ ਦੀ ਜ਼ਮੀਨ ਜਿਹੜੀ ਹੈਗੀ ਆ ਉਹ ਉਹਦੇ ਤੇ ਮਿੱਟੀ ਨਹੀਂ ਚੜੀ, ਉਹ ਰੁੜ ਗਈ ਆ ਮਤਲਬ ਦਰਿਆ ਦੇ ਨਾਲ। ਉੱਥੋਂ ਦਰਿਆ ਵਗ ਰਿਹਾ ਉਹਨਾਂ ਦੇ ਇਸ ਵੇਲੇ ਜਿਹੜਾ ਹੈਗਾ ਉਹ ਆਪਣਾ ਰੂਟ ਚੇਂਜ ਕਰਕੇ, ਤੇ ਉਹਨਾਂ ਦੀ ਜ਼ਮੀਨ ਵੀ ਗਈ ਆ, ਘਰ ਵੀ ਗਿਆ ਔਰ ਸਾਰਾ ਸਮਾਨ ਵੀ ਗਿਆ ਇਹਨਾਂ ਦਾ। ਸੋ ਇਹੋ ਜਿਹੇ ਹਾਲਾਤ ਦੇ ਵਿੱਚ ਜਿਹੜੇ ਹੈਗੇ ਆ ਕੁਝ ਜਿਹੜੇ ਐਨ ਆਰ ਆਈਜ਼ ਹੈ ਔਰ ਜਿਹੜੇ ਆਪਣੇ ਡਾਕਟਰਸ ਹੈਗੇ, ਉਹਨਾਂ ਨੇ ਕਿਹਾ ਅਸੀਂ ਫੈਮਿਲੀਜ਼ ਅਡਾਪਟ ਕਰਦੇ ਹਾਂ, ਇਹਨਾਂ ਦੀ ਬਾਂਹ ਫੜਾਂਗੇ, ਇਹਨਾਂ ਦੀ ਦੁੱਖ ਤਕਲੀਫ ਕਰਾਂਗੇ ਔਰ ਸਰਕਾਰ ਵੀ ਇਹਨਾਂ ਨੂੰ ਜਿਹੜਾ ਹੈਗਾ ਉਹ ਮੁਆਵਜ਼ਾ ਮਿਲੇਗਾ ਘਰ ਦਾ ਵੀ। ਜੋ ਅ, ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਮਿਸ਼ਨ ਸ਼ੁਰੂ ਕੀਤਾ ਹੈਗਾ ਚੜ੍ਹਦੀ ਕਲਾ ਮਿਸ਼ਨ, ਉਹਦੇ 'ਚ ਇਹਨਾਂ ਨੂੰ ਘਰ ਦੇ ਵਾਸਤੇ ਵੀ ਜੀ ਔਰ ਅ, ਸਮਾਨ ਵੀ ਮਿਲੇਗਾ ਘਰ ਦਾ, ਘਰ ਵੀ ਬਣਾ ਕੇ ਦੇਵਾਂਗੇ ਔਰ ਇਹਦੇ ਨਾਲ ਨਾਲ ਇਹਨਾਂ ਦੀ ਜ਼ਮੀਨ ਜਿਹੜੀ ਠੀਕ ਹੋ ਸਕਦੀ ਹੈ ਉਹਨੂੰ ਠੀਕ ਕਰਾਂਗੇ ਤੇ ਜਿਹੜੀ ਅ, ਰੁੜ ਗਈ ਆ ਉਹਦੇ ਵਾਸਤੇ ਵੀ ਉਹਨਾਂ ਨੂੰ ਕੁਛ ਨਾ ਕੁਛ ਕਿਸੇ ਤਰੀਕੇ ਨਾਲ ਕੰਪਨਸੇਸ਼ਨ। ਔਰ ਜਿਹੜੀ ਇਹਨਾਂ ਨੇ ਗੱਲ ਕਹੀ ਹੈ, ਮੈਨੂੰ ਲੱਗਦਾ ਵੀ ਇਸ ਇਲਾਕੇ ਦੇ ਵਿੱਚ ਬਾਰ-ਬਾਰ ਹੜ੍ਹ ਆਉਂਦੇ ਆ ਤੇ ਇਹਨਾਂ ਦੇ ਵਿੱਚੋਂ ਜਿਹੜੇ ਕੁਝ ਪਰਿਵਾਰ ਆ ਜਿਹੜੇ ਬਿਲਕੁਲ ਹੀ ਦਰਿਆ ਦੇ ਨਾਲ ਆ, ਉਹਨਾਂ ਨੂੰ ਸ਼ਾਇਦ ਜਿਹੜੇ ਕੁਝ ਡੇਰੇ ਆ ਉਹਨਾਂ ਨੂੰ ਕਿਤੇ ਹੋਰ ਵੀ ਕਿਸੇ ਪਿੰਡ ਵਿੱਚ ਜੇ ਕੋਈ ਪੰਚਾਇਤ ਦੀ ਜ਼ਮੀਨ ਹੋਵੇ, ਉਹਦੇ ਬਾਰੇ ਵੀ ਮੈਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਾਂਗਾ ਜਾ ਕੇ ਕਿ ਇਹਨਾਂ ਨੂੰ ਇਸ ਇਸ ਏਰੀਏ ਦੇ ਵਿੱਚੋਂ ਬਾਹਰ ਕੱਢ ਕੇ ਜਿੱਥੇ ਹੜ੍ਹ ਨਹੀਂ ਆਉਂਦੇ, ਜਿਸ ਤਰ੍ਹਾਂ ਜਿਹੜਾ ਆਪਣਾ ਬਿਆਸਾ ਦਾ ਪੁਲ ਹੈ ਉਹਦੇ ਦੂਜੇ ਪਾਸੇ ਲੱਖ ਵਰਿਆਂ ਜਾਂ ਹੋਰ ਜਿਹੜੇ ਪਿੰਡ ਹੈਗੇ ਆ, ਉਹਨਾਂ ਦੇ ਵਿੱਚ ਜਿਹੜਾ ਹੈਗਾ ਜੇ ਕਿਤੇ ਪੰਚਾਇਤ ਦੀ ਜ਼ਮੀਨ ਹੋਵੇ ਤਾਂ ਕਿ ਇਹਨਾਂ ਨੂੰ ਰੀਲੋਕੇਟ ਕੀਤਾ ਜਾਵੇ, ਉਹ ਵੀ ਮੈਂ ਜਾ ਕੇ ਸੁਜੈਸ਼ਨ ਦਿਆਂਗਾ ਜੀ। ਮੇਰਾ ਇੱਥੇ ਆਉਣ ਦਾ ਮਕਸਦ ਇਹ ਸੀਗਾ, ਪਹਿਲਾਂ ਮੈਂ ਆਇਆ ਸੀ, ਕਿਸ਼ਤੀ ਤੇ ਆਇਆ ਸੀਗਾ, ਸਾਰੇ ਲੋਕ ਡੁੱਬੇ ਹੋਏ ਸੀਗੇ, ਉਦੋਂ ਜਾ ਕੇ ਜੋ ਮਦਦ ਕਰ ਸਕਦੇ ਸੀ, ਜੋ ਸਮਾਨ ਪਹੁੰਚਾ ਸਕਦੇ ਸੀ ਉਹ ਪਹੁੰਚਾ ਰਹੀਆਂ ਸੀ ਸੰਗਤਾਂ ਵੀ, ਸਰਕਾਰ ਵੀ, ਪਸ਼ੂਆਂ ਦਾ ਚਾਰਾ ਪਹੁੰਚਾ ਰਹੇ ਸੀ, ਇਹਨਾਂ ਦਾ ਰਾਸ਼ਨ ਦੇ ਰਹੇ ਸੀ, ਹੋਰ ਜਿਹੜੀਆਂ ਜ਼ਰੂਰੀ ਵਸਤਾਂ ਸੀ ਦੇ ਰਹੇ ਸੀ। ਹੁਣ ਕੰਮ ਹੈ ਵੀ ਇਹਨਾਂ ਨੂੰ ਆਪਾਂ ਇੱਕ ਤਾਂ ਪੱਕਾ ਹੱਲ ਕੀਤਾ ਜਾਵੇ, ਇੱਕ ਤਾਂ ਪਾਣੀ ਜਿਹੜਾ ਹੈਗਾ ਉਹ ਦਰਿਆਵਾਂ ਦਾ ਬੰਦੋਬਸਤ ਕੀਤਾ ਜਾਵੇ, ਜੋ ਅਸੀਂ ਕੇਂਦਰ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਹਨੂੰ ਧਿਆਨ ਦੇਣ ਦੀ ਲੋੜ ਹੈ। ਤੇ ਦੂਜਾ ਹੈਗਾ ਇਹਨਾਂ ਦੇ ਘਰਾਂ ਦੇ ਵਿੱਚ ਪਾਣੀ ਆਉਣਾ ਚਾਹੀਦਾ ਵੀ ਉਹ ਕਿੱਥੇ ਹੋਣ, ਉਹਨਾਂ ਨੂੰ ਰੀਲੋਕੇਟ ਕਰਨਾ। ਕੁਝ ਬੰਦਿਆਂ ਨੂੰ ਰੀਲੋਕੇਟ ਕਰਨਾ ਪਏਗਾ, ਕੁਝ ਜਿਹੜੇ ਦਰਿਆ ਤੋਂ ਦੂਰ ਹੈਗੇ ਆ ਉਹਨਾਂ ਨੂੰ ਉੱਚਾ ਕਰਕੇ ਉਹਨਾਂ ਦੇ ਘਰ ਜਿਹੜੇ ਡੈਮੇਜ ਹੋਏ ਉਹਦੀ ਉਹਦੀ ਰਿਪੇਅਰ ਜਾਂ ਜਿਹੜੇ ਨਵੇਂ ਬਣਨੇ ਉਹ ਨਵੇਂ ਬਣਾਏ ਜਾਣਗੇ।
ਮੰਤਰੀ ਸਾਹਿਬ, ਕੀ ਮੁਆਵਜ਼ਾ ਦਿੱਤਾ ਜਾ ਰਿਹਾ ਪ੍ਰਤੀ ਘਰ ਨੂੰ?
ਦੇਖੋ, ਇਹਦੇ 'ਚ ਜਿਹੜਾ ਇਸ ਵੇਲੇ ਦੇ ਨੋਰਮ ਹੈ, ਜੋ ਮੁੱਖ ਮੰਤਰੀ ਸਾਹਿਬ ਮਿਲ ਕੇ ਵੀ ਆਏ ਆ ਯੂਨੀਅਨ ਹੈਲਥ ਮਿਨਿਸਟਰ ਨੂੰ, ਉਹ ਇੱਕ ਲੱਖ ਜਿਹੜਾ ਵੀਹ ਹਜ਼ਾਰ ਹੈ ਤੁਹਾਡਾ, ਬਾਕੀ ਦੂਜਾ ਤੇ ਬਹੁਤ ਘੱਟ ਸੀਗੇ। ਮੁੱਖ ਮੰਤਰੀ ਸਾਹਿਬ ਨੇ ਉਹਨੂੰ ਵਧਾ ਕੇ ਜਿਹੜਾ, ਚਾਹੇ ਉਹ ਖੇਤਾਂ ਦੀ ਗੱਲ ਸੀ ਵੀ ਉਹਨਾਂ ਨੇ ਅਠਾਹਠ ਸੌ ਤੋਂ ਵਧਾ ਕੇ ਵੀਹ ਹਜ਼ਾਰ ਕੀਤਾ ਪੰਜਾਬ ਸਰਕਾਰ ਵੱਲੋਂ, ਤੇ ਇਸੇ ਤਰ੍ਹਾਂ ਜਿਹੜਾ ਘਰ ਦਾ ਰਿਪੇਅਰ ਕਰਨ ਵਾਲਾ ਜਾਂ ਉਹਨੂੰ ਚਾਲੀ ਹਜ਼ਾਰ ਘੱਟੋ ਘੱਟ ਵੀ ਉਹਨਾਂ ਨੂੰ ਚਾਲੀ ਤੋਂ ਸੱਠ ਹਜ਼ਾਰ ਕੀਤਾ, ਔਰ ਇੱਕ ਲੱਖ ਵੀਹ ਹਜ਼ਾਰ ਜਿਹੜਾ ਹੈਗਾ ਇਹਨੂੰ ਵੀ ਵਧਾ ਕੇ ਉਹਨਾਂ ਨੇ ਕਿਹਾ ਵੀ ਅਸੀਂ ਵੱਧ ਤੋਂ ਵੱਧ ਜਿਹੜਾ ਇਹਨਾਂ ਨੂੰ, ਤਾਂ ਕਿ ਅਗਲੇ ਦਾ ਇੱਕ ਲੱਖ ਵੀਹ ਹਜ਼ਾਰ ਚ ਨਹੀਂ ਬਣਦਾ ਜੀ ਜਿਹੜਾ ਘਰ ਆ ਜਿਹੜਾ ਨਵੇਂ ਸਿਰੇ ਤੋਂ ਬਣਾਉਣਾ ਉਹਨੂੰ। ਇਸੇ ਤਰ੍ਹਾਂ ਹਰ ਚੀਜ਼ ਦੇ ਵਿੱਚ ਅਸੀਂ ਮਦਦ ਕਰ ਰਹੇ ਹਾਂ, ਔਰ ਇਹਦੇ ਨਾਲ ਨਾਲ ਅਸੀਂ ਜਿਹੜਾ ਇਹਨਾਂ ਨੂੰ ਸਮਾਨ ਹੈ, ਜਿਸ ਤਰ੍ਹਾਂ ਬਹੁਤ ਸਾਰੇ ਉਹਨਾਂ ਨੇ ਵੇਅਰ ਹਾਊਸ ਬਣਾਇਆ ਸਾਹਨੀ ਸਾਹਿਬ ਨੇ, ਸਾਡੇ ਐਮਪੀ ਸਾਹਿਬ ਨੇ, ਉਹ ਅਸੀਂ ਇਹਨਾਂ ਨੂੰ ਸਮਾਨ ਵੀ ਸਾਰਾ ਪਹੁੰਚਾ ਦਾਂਗੇ। ਬਹੁਤ ਸਾਰੀ ਇਹਨਾਂ ਦੀ ਮਦਦ ਅਸੀਂ ਜਿਹੜੇ ਹੈਗੇ, ਜਿਸ ਤਰ੍ਹਾਂ ਦੂਜੇ ਐਨ ਜੀ ਓਜ਼ ਹੈਗੇ ਆ, ਜਿਹੜੀ ਉਹਨਾਂ ਦੇ ਕੋਈ ਗੈਪ ਹੋਏਗਾ, ਕੋਈ ਦਿੱਕਤ ਹੋਏਗੀ, ਉਹ ਵੀ ਇਸ ਜਿਹੜੇ ਫੈਮਿਲੀਜ਼ ਨੂੰ ਅਡਾਪਟ ਕਰਨਗੇ, ਉਹ ਮੇਕ ਸ਼ੋਰ ਕਰਨਗੇ ਕਿ ਪਹਿਲੀ ਗੱਲ ਹੈ ਵੀ ਇਹਨਾਂ ਦੀ ਜਿਹੜੀ ਫਸਲ ਹੈ ਉਹ ਬੀਜੀ ਜਾਵੇ, ਇਹਨਾਂ ਦੇ ਬੱਚੇ ਸਕੂਲ ਜਾਣ ਲੱਗ ਜਾਣ, ਇਹਨਾਂ ਦੇ ਘਰੇ ਰੋਟੀ ਪੱਕਦੀ ਹੋ ਜਾਏ, ਤੇ ਘਰ ਇਹਨਾਂ ਦਾ ਜਿਹੜਾ ਬਣਾਉਣਾ ਹੈਗਾ ਉਹ ਜਦੋਂ ਸਰਕਾਰ ਵੱਲੋਂ ਆਉਣਗੇ ਤੇ ਬਹੁਤ ਸਾਰੇ ਜਿਹੜੇ ਐਨ ਆਰ ਆਈਜ਼ ਔਰ ਡਾਕਟਰਸ ਆ ਉਹ ਮਿਲ ਕੇ ਇਹਨਾਂ ਦੀ ਜਿਹੜੀ ਬਾਕੀ ਦੀ ਮਦਦ ਕਰਕੇ ਉਹਨਾਂ ਨੂੰ ਵਧੀਆ ਇੱਕ ਜਿੱਥੇ ਪਾਣੀ ਜਿਹੜਾ ਅੱਗੇ ਤੋਂ ਡੁੱਬੇ ਨਾ, ਇਹੋ ਜਿਹਾ ਘਰ ਵੀ ਇਹਨਾਂ ਨੂੰ ਬਣਾ ਕੇ ਘੱਟੋ ਘੱਟ ਦੋ ਕਮਰੇ, ਇੱਕ ਬਾਥਰੂਮ, ਰਸੋਈ, ਇੱਕ ਬਰਾਂਡਾ ਔਰ ਪਸ਼ੂਆਂ ਦੇ ਚਾਰੇ ਵਾਸਤੇ ਕੋਈ ਸ਼ੈੱਡ ਇਸ ਤਰ੍ਹਾਂ ਦਾ, ਇਹ ਸਾਰਾ ਕੁਝ ਵੀ ਇਹਨਾਂ ਨੂੰ ਜਿਹੜਾ ਹੈਗਾ ਇਹ ਜਿਹੜਾ ਹੈਗਾ ਸਰਕਾਰ ਬਣਾ ਕੇ ਦੇਗੀ। ਉਹਦੇ 'ਚ ਜਿਹੜੇ ਸਾਡੇ ਐਨ ਜੀ ਓ ਸਾਡੇ ਸਪੋਰਟ ਕਰ ਰਹੇ ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਔਰ ਬਾਕੀਆਂ ਨੂੰ ਮੈਂ ਬੇਨਤੀ ਕਰਦਾ ਕਿ ਆਹ ਸਮਾਂ ਹੈਗਾ ਜਿਹੜੇ ਆਪਣੇ ਹੜ੍ਹਾਂ ਤੋਂ ਪ੍ਰਭਾਵਿਤ ਹੈ, ਅਸੀਂ ਪੰਜ ਲੱਖ ਪਰਿਵਾਰ ਕਹਿੰਦੇ ਹਾਂ, ਹੋ ਸਕਦਾ ਜਿਹੜੇ ਕਿਤੇ ਹੋਰ ਦੂਜੇ ਜ਼ਿਲ੍ਹਿਆਂ ਦੇ ਵਿੱਚ ਜਿੱਥੇ ਹੜ੍ਹ ਨਹੀਂ ਆਏ ਉਹਨਾਂ ਦੇ ਵੀ ਘਰ ਗਿਰੇ ਆ, ਉਹ ਮਿਲਾ ਕੇ ਛੇ ਜਾਂ ਸੱਤ ਲੱਖ ਹੋਣਗੇ। ਤੇ ਜੇ ਤਿੰਨ ਕਰੋੜ ਬੰਦੇ ਚੋਂ ਇੱਕ ਕਰੋੜ ਬੰਦਾ ਵੀ ਇਹ ਡਿਸਾਈਡ ਕਰ ਲਏ ਕਿ ਆਪਾਂ ਇਹਨਾਂ ਦੇ ਨਾਲ ਖੜਨਾ, ਤਾਂ ਦਸ, ਬਾਰਾਂ, ਤੇਰਾਂ, ਚੌਦਾਂ ਫੈਮਿਲੀਜ਼ ਨੂੰ ਇੱਕ ਫੈਮਿਲੀ ਆਉਂਦੀ ਹੈ ਜੀ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਾਂ ਇਸ ਵੇਲੇ ਇਹਨਾਂ ਪਰਿਵਾਰਾਂ ਦੇ ਨਾਲ ਖੜੀਏ। ਔਰ ਇਸੇ ਤਰ੍ਹਾਂ ਆਪਾਂ ਜਿਹੜਾ ਹੈਗਾ ਉਹ ਮੈਂ ਜਿਹੜੀ ਐਨ ਜੀ ਓਜ਼ ਹੈ ਉਹ ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਕੋਈ ਪੰਦਰਾਂ ਜਿਹੜੇ ਹੈਗੇ ਯੂਨਾਈਟਿਡ ਸਿੱਖਸ ਵਾਲੇ ਨੇ ਪੰਦਰਾਂ ਦੇ ਪਿੰਡ ਅਡਾਪਟ ਕਰ ਲਿਆ, ਘਰ ਬਣਾ ਕੇ ਦੇਣਗੇ ਉਹ ਨਾ, ਸਰਕਾਰ ਨੂੰ ਵੀ ਫਾਇਦਾ ਹੋਏਗਾ, ਉਹਦੇ ਨਾਲ ਮਦਦ ਹੋਏਗੀ, ਲੋਕਾਂ ਨੂੰ ਫਾਇਦਾ ਹੋਏਗਾ, ਜਲਦੀ ਕਰਕੇ ਦੇਣਗੇ ਉਹ। ਔਰ ਪੋਰਟਾ ਕੇਬਨ ਟਾਈਪ ਜਿਹੜੇ ਹੈਗੇ ਆ ਘਰ, ਜਿਹੜੇ ਮਤਲਬ ਅਰਥਕੁਏਕ ਦੇ ਵਿੱਚ ਵੀ, ਕਿਸੇ ਵਿੱਚ ਵੀ ਅਰਥਕੁਏਕ ਪ੍ਰੂਫ ਹੋਣਗੇ, ਉਹ ਬਣਾ ਕੇ ਦੇਣਗੇ। ਇਸ ਤਰ੍ਹਾਂ ਜੋਤੀ ਫਾਊਂਡੇਸ਼ਨ ਹੈ, ਡਿਵਾਈਨ ਓਂਕਾਰ ਮਿਸ਼ਨ ਹੈ, ਖਾਲਸਾ ਏਡ ਹੈ, ਹੋਰ ਜਿਹੜੇ ਜਿਹੜੇ ਐਨ ਜੀ ਓਜ਼ ਹੈਗੇ ਆ ਔਰ ਬਹੁਤ ਸਾਰੇ ਧਾਰਮਿਕ ਸੰਸਥਾਨ ਵੀ ਆ, ਉਹ ਵੀ ਅਸੀਂ ਤੁਹਾਨੂੰ ਕਿਸੇ ਕਿਸਮ ਦੀ ਦਿੱਕਤ ਨਹੀਂ ਆਉਣ ਦਿੰਦੇ ਜੀ। ਸਰਕਾਰ ਤੁਹਾਡੇ ਨਾਲ ਖੜੀ ਆ ਤੇ ਅਸੀਂ ਤੁਹਾਡੇ ਅੱਜ ਜਿਹੜੇ ਹੈਗੇ ਆ ਤੁਹਾਨੂੰ ਡਾਕਟਰਾਂ ਵੱਲੋਂ ਮਦਦ ਹੈ, ਤੁਹਾਨੂੰ ਅਡਾਪਟ ਵੀ ਕਰਨਗੇ। ਤੁਹਾਨੂੰ ਕੋਈ ਦੁੱਖ ਤਕਲੀਫ ਹੋਵੇ, ਕੋਈ ਹੋਵੇ, ਇੱਥੇ ਵੀ ਦਵਾਈ ਮਿਲਦੀ ਹੈ ਜੀ ਸੁਲਤਾਨਪੁਰ ਲੋਧੀ ਜੀ। ਕਿਸੇ ਨੂੰ ਕੋਈ ਪ੍ਰੋਬਲਮ ਹੋ ਜਾਏ, ਸਾਰਾ ਕੁਝ ਜਿਹੜੇ ਹੜ੍ਹ ਪੀੜਤਾਂ ਵਾਸਤੇ ਹਰ ਤਰ੍ਹਾਂ ਦੀ ਜਿਹੜੀ ਡਾਕਟਰੀ ਸੁਵਿਧਾ ਵੀ, ਫਸਲ ਬੀਜਣ ਵਾਸਤੇ ਵੀ। ਡਾਕਟਰ ਭੌਰਾ ਸਾਹਿਬ ਆ ਜਾਓ ਜੀ।
ਸਰ, ਇਹਨਾਂ ਚੋਂ ਕਈ ਮਜ਼ਦੂਰ ਵੀ ਹੋਣੇ ਜਿਨ੍ਹਾਂ ਕੋਲ ਰੋਜ਼ਗਾਰ ਦਾ ਕੋਈ ਸਾਧਨ ਨਹੀਂ ਹੋਣਾ।
ਹਾਂ, ਉਹਨਾਂ ਨੂੰ ਉਹਨਾਂ ਦਾ ਉਹਨਾਂ ਵਾਸਤੇ ਵੀ ਅਸੀਂ ਜੀ ਹੁਣ ਇੱਕ ਤਾਂ ਉਹਦੇ ਨਾਲ ਜਦੋਂ ਤੁਹਾਡਾ ਮਤਲਬ ਖੇਤਾਂ ਦੇ ਵਿੱਚ ਕੰਮ ਸ਼ੁਰੂ ਹੋਏਗਾ ਨੇਚਰਲੀ, ਉਹਦੇ ਨਾਲ ਇਹਨਾਂ ਨੂੰ ਕੰਮ ਮਿਲੇਗਾ। ਮੰਡੀਆਂ 'ਚ ਕੰਮ ਸ਼ੁਰੂ ਹੋ ਗਿਆ, ਇਹਨਾਂ ਨੂੰ ਕੰਮ ਮਿਲੇਗਾ। ਜਦੋਂ ਘਰਾਂ ਦੀ ਕੰਸਟਰਕਸ਼ਨ ਹੋਏਗੀ, ਸਮਾਨ ਵੀ ਵਿਕੇਗਾ, ਉਹਨਾਂ ਨੂੰ ਵੀ ਕਿਸੇ ਦੀਆਂ ਕੋਈ ਇੱਟਾਂ ਵਿਕਣਗੀਆਂ, ਸੀਮੈਂਟ, ਰੇਤਾ, ਬਜਰੀ, ਉਹਦੇ 'ਚ ਵੀ ਮਜ਼ਦੂਰੀ ਕਰ ਸਕਦੇ ਆ, ਉੱਥੇ ਕਰਕੇ ਵੀ ਪੈਸੇ ਕਮਾ ਸਕਦੇ ਆ ਜੀ।
ਮੰਤਰੀ ਸਾਹਿਬ ਜੀ, ਤੁਸੀਂ ਗਰਾਊਂਡ 'ਚ ਪੁੱਜੇ ਹੋ, ਕੀ ਹਾਲਾਤ ਆ ਮੌਜੂਦਾ?
ਦੇਖੋ, ਹੁਣ ਪਾਣੀ ਰਸੀਡ ਕਰ ਗਿਆ ਹੈਗਾ। ਹੁਣ ਜਿਹੜਾ ਅਗਲੇ ਸਾਡੇ ਕੋਲੇ ਚੈਲੰਜ ਦੋ ਆ ਜੀ। ਇੱਕ ਤਾਂ ਹੈਗਾ ਵੀ ਇਹਨਾਂ ਦਾ ਘਰ ਬਣਾਉਣਾ, ਘਰ ਦਾ ਸਮਾਨ ਦੇਣਾ, ਖੇਤ ਸਾਫ਼ ਕਰਨਾ, ਫਸਲ ਬੀਜਣਾ, ਇੱਕ ਤਾਂ ਇਹ ਹੈ ਜਿਹਦੇ ਬਾਰੇ ਮੈਂ ਗੱਲ ਕਰ ਚੁੱਕਿਆ। ਦੂਜਾ ਹੈਗਾ ਵੀ ਜਿਵੇਂ ਮੱਖੀਆਂ, ਮੱਛਰ, ਇਹਨਾਂ ਨਾਲ ਹੋਣ ਵਾਲੀਆਂ ਬਿਮਾਰੀਆਂ, ਉਹਦਾ ਧਿਆਨ ਰੱਖਣ ਦੀ ਲੋੜ ਹੈ। ਉਹ ਜਿੱਥੇ ਕਿਤੇ ਤੁਹਾਡੇ ਕੋਈ ਜੇ ਕਿਸੇ ਨੂੰ ਬੁਖਾਰ ਹੁੰਦਾ, ਸਾਨੂੰ ਦੱਸੋ ਜੀ, ਅਸੀਂ ਆ ਕੇ ਚੈੱਕ ਵੀ ਕਰਾਂਗੇ। ਜਿਹੜੇ ਤੁਹਾਡੇ ਕੋਲ ਕੂਲਰ ਲੱਗਿਆ, ਦੂਜੇ ਲੱਗਿਆ, ਉਹਦੇ 'ਚ ਪਾਣੀ ਜਿਹੜਾ ਹੈਗਾ ਉਹਨੂੰ ਮਤਲਬ ਹਫ਼ਤੇ ਬਾਅਦ ਉਹਨੂੰ ਪਾਣੀ ਸਾਰਾ ਗੇਰ ਕੇ ਉਹਦਾ ਦੁਬਾਰਾ ਭਰ ਲਓ। ਪੰਛੀਆਂ ਲਈ, ਡੰਗਰਾਂ ਵਾਸਤੇ ਜਿਹੜੇ ਤੁਸੀਂ ਜਿੱਥੇ ਪਾਣੀ ਸਟੋਰ ਕਰਦੇ ਹੋ, ਉਹਨੂੰ ਵੀ ਚੰਗੀ ਤਰ੍ਹਾਂ ਸਫਾਈ ਕਰਕੇ ਉਹਨੂੰ ਸੁਕਾ ਲਓ। ਤੇ ਇਸ ਤੋਂ ਸਵਾਈ ਅਸੀਂ ਜਿਹੜਾ ਸਾਡੀਆਂ ਟੀਮਾਂ ਆ ਕੇ ਸਪਰੇਅ ਕਰ ਰਹੀਆਂ ਹੈਗੀਆਂ, ਠੀਕ ਹੈ ਜੀ। ਉਹ ਆ ਕੇ ਤੁਹਾਡਾ ਸਪਰੇਅ ਵੀ ਕਰ ਜਾਣਗੇ, ਉਹ ਪਾਣੀ ਸਪਰੇਅ ਵਾਲਾ ਡੰਗਰ ਪੀ ਵੀ ਲੈਣਗੇ, ਇਹੋ ਜਿਹਾ ਸਪਰੇਅ ਕਰਾਂਗੇ। ਜਾਂ ਜਿਹੜੇ ਧੂੰਆਂ ਜਿਹਨੂੰ ਅਸੀਂ ਫਿਊਮੀਗੇਸ਼ਨ ਕਹਿੰਦੇ ਆ, ਉਹ ਕਰ ਜਾਂਗੇ, ਉਹਦੇ ਨਾਲ ਮੱਖੀਆਂ ਮੱਛਰ ਘੱਟ ਹੋਣਗੇ, ਤੁਹਾਨੂੰ ਵੈਸੇ ਵੀ ਸੁਕਾਲ ਰਹੇਗੀ ਔਰ ਜਿਹੜੇ ਜਿਹੜੇ ਪਸ਼ੂਆਂ ਵਾਸਤੇ ਵੀ ਬੜੀ ਸੁਕਾਲ ਰਹੇਗੀ, ਬੰਦਿਆਂ ਵਾਸਤੇ ਤਾਂ ਰਹੇਗੀ ਰਹੇਗੀ।
ਧੰਨਵਾਦ।
ਠੀਕ ਹੈ ਜੀ।
ਝੋਨਾ ਮਰ ਗਿਆ।
ਮੇਰੀ ਗੱਲ ਸੁਣੋ ਜੀ, ਤੁਸੀਂ ਮੇਰੇ ਕਹਿਣ ਦੇ ਉੱਤੇ ਦੋ ਏਕੜ ਦੇ ਵਿੱਚ ਸਫੈਦਾ ਲਾ ਦਿਓ ਜੀ, ਪਪੂਲਰ ਲਾ ਦਿਓ, ਕੋਈ ਦਰਖਤ ਲਾ ਦਿਓ, ਸਾਰਾ ਕੁਝ ਤਾਂ ਨਹੀਂ ਮਿਲੂਗਾ ਨਾ ਜੀ।
ਠੀਕ ਹੈ ਜੀ। ਠੀਕ ਠੀਕ ਹੈ ਜੀ, ਠੀਕ ਹੈ ਜੀ।
ਹਾਂ, ਔਖੇ ਵੇਲੇ, ਇਹੋ ਜਿਹੇ ਵੇਲੇ ਬੰਦਾ ਚਾਰ ਦਰਖਤ ਵੇਚ ਲਏਗਾ ਜੀ, ਆਪਣਾ ਰੋਟੀ ਖਾਂਦਾ ਹੋ ਜਾਏਗਾ ਜੀ।
ਹਾਂਜੀ ਹਾਂਜੀ, ਸਹੀ ਗੱਲ ਹੈ ਤੁਹਾਡੀ, ਬਹੁਤ ਵਧੀਆ।
ਹਾਂ, ਇੱਥੇ ਤਾਂ ਤੁਹਾਡੇ ਸਫੈਦਾ ਹੋਣਾ ਹੀ ਬਹੁਤ ਹੈ, ਦਸ ਸਾਲ 'ਚ ਤਿਆਰ ਹੋ ਜਾਂਦਾ ਜੀ ਉਹ।
ਨਹੀਂ ਹੁੰਦਾ ਸਰ, ਸਾਨੂੰ ਅਸੀਂ ਪੈਂਹਠ ਤੋਂ ਬਾਅਦ ਆ ਹੀ ਗਏ ਛੇਤੀ ਹੈ, ਪਤਾ ਹੀ ਨਹੀਂ ਲੱਗਾ ਕਿੰਨੇ ਕੁ ਆ ਗਏ ਆ।
ਤੁਹਾਨੂੰ ਕਿੰਨੀ ਦੇਰ ਹੋ ਗਈ ਤੁਹਾਨੂੰ ਇੱਥੇ ਰਹਿੰਦਿਆਂ ਨੂੰ? ਹਾਂ, ਕਿੰਨੀ ਵਾਰੀ ਹੜ੍ਹ ਆ ਚੁੱਕੇ ਇੱਥੇ ਜੀ? ਹਾਂ, ਫੇਰ ਹੁਣ ਤੱਕ ਤਾਂ ਤੁਸੀਂ ਮਤਲਬ ਆਪਣਾ ਕਿਤੇ
ਬਹੁਤ ਹੰਡਾਏ ਸਾਰੇ ਸਿਰ ਤੇ ਅਠਾਸੀ ਵਾਲੇ, ਦੂਜੇ ਤੀਜੇ।
ਇਹ ਏਰੀਆ ਹੈ ਹੀ ਸਰ ਮੋਸਟਲੀ ਦਰਿਆ ਹੀ ਆ।
ਇਹ ਤੁਸੀਂ ਨਾ ਸਰਪੰਚ ਸਾਹਿਬ, ਚਲੋ ਅੰਦਰ ਗਏ ਹੋ ਤੁਸੀਂ ਨਾ, ਜਿਹੜੇ ਸਾਰੇ ਜਣੇ ਜਿਹੜਾ ਹੈਗਾ ਇਹਦੇ ਬਾਰੇ ਸੋਚੋ, ਦਰਖਤ ਲਗਾਓ ਅਲੱਗ-ਅਲੱਗ ਕਿਸਮ ਦੇ ਤੇ ਉਹਨਾਂ ਨੂੰ ਤੁਹਾਨੂੰ ਨਾ ਤੁਸੀਂ ਹਰ ਸਾਲ ਲਾ ਦਿਓ, ਇੱਕ ਏਕੜ ਹਰ ਸਾਲ ਲਾ ਦਿਓ, ਚਾਰ ਪੰਜ ਸਾਲ ਬਾਅਦ ਤੁਸੀਂ ਵੱਢਣੇ ਸ਼ੁਰੂ ਕਰ ਦੋਗੇ ਜੀ ਉਹ।
ਇੱਧਰ ਚਲੇ ਗਏ। ਹਾਂ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਹਾਂਜੀ, ਠੀਕ ਹੈ ਜੀ,
ਮਤਲਬ ਉਹਦੇ 'ਚ ਫਸਲ ਵੀ ਲਈ ਚੱਲੋ, ਵੱਟਾਂ ਤੇ ਲਾ ਦਿਓ, ਠੀਕ ਹੈ ਜੀ।
ਠੀਕ ਹੈ ਜੀ, ਹਾਂਜੀ, ਲਾਵਾਂ ਦੇ ਜੀ ਜ਼ਰੂਰ।
ਹਾਂ ਹਾਂ, ਠੀਕ ਹੈ ਜੀ।
ਤੇ ਜਾਂ ਸਾਰੇ ਇੱਕ ਘਰ ਦੀਆਂ ਮੱਝਾਂ ਵੀ ਚਾਰ ਪੰਜ ਮਰ ਗਈਆਂ, ਕੋਈ ਉਹਨਾਂ ਬਾਰੇ ਵੀ ਸੋਚਿਆ ਜਾਵੇ।
ਉਹਨਾਂ ਦੀ ਵੀ ਮਦਦ ਕਰ ਦਾਂਗੇ, ਉਹਨਾਂ ਦੀ ਮਦਦ।
ਆਹੋ, ਤੇ ਮੱਝਾਂ ਉਹਨਾਂ ਦੀਆਂ ਮਰ ਗਈਆਂ, ਤਿੰਨ ਮੱਝਾਂ ਮਰ ਗਈਆਂ।
ਹਾਂ, ਸਿੱਧਾ ਚਲੋ ਇਹ ਉਹਦੀ ਵੀ ਮਦਦ ਕਰਦੇ ਆ ਜੀ, ਉਹਨਾਂ ਨੂੰ ਇੱਕ ਮੱਝ ਲੈ ਕੇ ਦਿੰਦੇ ਆ, ਬੱਚੇ ਦੁੱਧ ਤਾਂ ਪੀਣ ਜੀ ਉਹਨਾਂ ਨੂੰ।
ਹਾਂਜੀ।
ਨੋਟ ਕਰ ਲਓ, ਅਸੀਂ ਫਿਰ ਪਿੱਛੋਂ ਫੋਲੋ ਅਪ ਕਰ ਲਾਂਗੇ।
ਅੱਗੇ ਵੀ ਉਹਨਾਂ ਦੇ ਇੱਕ ਪਹਿਲੋਂ ਉਹਦਾ ਘਰ ਵਾਲਾ ਗੁਜ਼ਰ ਗਿਆ, ਵਿਚਾਰੀ ਦੇ ਦੋ ਡੰਗਰ ਮਰ ਗਏ ਤੇ ਬੱਚੇ ਬੜੇ ਪਾਲਦੀ ਬੜੇ ਵਕਤ ਨਾਲ।
ਨਹੀਂ ਤਾਂ ਉਹ ਮੈਂ ਕਹਿੰਦਾ ਜੀ ਉਹਦਾ ਉਹਦਾ ਤਾਂ ਸਾਰਾ ਅਹ ਬੱਚੇ ਉਹਦੇ ਨਾਲ ਹੀ ਪਾਲ ਰਹੀ ਸੀ ਉਹ ਨਾ।
ਹਾਂ, ਹਾਂਜੀ, ਮੱਝਾਂ ਨਾਲ।
ਉਹਦਾ ਕਰਦੇ ਆ ਜੀ ਬੰਦੋਬਸਤ, ਬੱਚੇ ਉਹਦੇ ਪੜ੍ਹਦੇ ਆ, ਉਹਨਾਂ ਨੂੰ ਉਹਨਾਂ ਨੂੰ ਪੜ੍ਹਾਉਂਦੇ ਆ ਜੀ, ਉਹਨਾਂ ਦੀ ਪੜ੍ਹਾਈ ਸਾਰੀ ਕਰਾ ਕੇ ਦੇਵਾਂਗੇ, ਉਹਨਾਂ ਨੂੰ ਕੰਮ ਤੇ ਲਵਾ ਦਾਂਗੇ ਕਿਤੇ ਜੀ ਉਹਨਾਂ ਨੂੰ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਜੀ। ਇਹ ਦੱਸੋ ਸੀ ਬਸ ਆਪਣਾ ਦੁੱਖ ਤਕਲੀਫ ਦੱਸੋ। ਹਾਂ, ਦੇਖੋ ਕਿਸੇ ਦੀ ਮੱਝ ਮਰ ਗਈ ਹੈ, ਕਿਸੇ ਦੀ ਖੇਤ ਰੁੜ ਗਿਆ, ਕਿਸੇ ਦਾ ਘਰ ਰੁੜ ਗਿਆ, ਕਿਸੇ ਦੇ ਬੱਚੇ ਪੜ੍ਹਦੇ ਆ, ਬੱਚੇ ਸਕੂਲ ਜਾਣੇ ਚਾਹੀਦੇ ਆ ਜੀ।
ਹਾਂ, ਹਾਂਜੀ। ਨੁਕਸਾਨ ਤਾਂ ਨੁਕਸਾਨ ਤਾਂ ਜੀ ਬਹੁਤ ਹੋ ਗਏ, ਅਸੀਂ ਦੱਸ ਨਹੀਂ ਸਕਦੇ ਜਾਂ ਗਿਣ ਕੇ ਜਿੰਨੇ ਹੋ ਗਏ।
ਹਾਂ, ਉਹ ਉਹ ਤਾਂ ਉਹ ਤਾਂ ਆ ਕੇ
ਮੋਟਰਾਂ ਤੱਕ ਸਾਰੇ ਡੁੱਬੀਆਂ, ਸਾਰਾ ਕੁਝ ਹੋਇਆ, ਕਿਸੇ
ਸਾਰਾ ਕੁਝ
ਪਰ ਸਰ, ਜੇ ਜਿੱਦਾਂ ਤੁਸੀਂ ਦੱਸਿਆ ਵੀ ਰਿਹਾਇਸ਼ ਇਹਨਾਂ ਦੀ ਬੰਨ ਤੋਂ ਪਰਲੇ ਬੰਨੇ ਹੋ ਜਾਵੇ ਤਾਂ ਉਹ ਜ਼ਿਆਦਾ ਬੈਟਰ ਆ, ਘੱਟੋ ਘੱਟ ਘਰ
ਨੇ ਪੀ ਗਈ। ਹਾਂ,
ਉਹ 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 ਉਹੀ ਹੱਲ ਹੈ ਜੀ ਇਹਦਾ।
ਤੇ ਬਚੇ ਰਹਿਣ।
ਮੈਂ ਤਾਂ ਇੱਥੇ ਮੈਂ ਤਾਂ ਮੈਂ ਅਠਾਸੀ ਦੇ ਹੜ੍ਹ ਤੋਂ ਲਗਾਤਾਰ ਆ ਰਿਹਾ ਇੱਥੇ,
ਪਰਮਾਨੈਂਟ ਹੱਲ ਉਹੀ ਆ।
ਹਾਂਜੀ ਹਾਂਜੀ।
ਹਾਂਜੀ ਹਾਂਜੀ, ਕਿਉਂਕਿ ਇਹ ਕਿਤੇ ਇੱਥੇ ਬੰਨ ਤਾਂ ਬੰਨ ਨਹੀਂ ਸਕਦੇ ਆਪਾਂ।
ਅਠਾਸੀ ਚ ਵੀ ਆ, ਅਠਾਸੀ ਚ ਵੀ ਆਇਆ। ਹਾਂਜੀ, ਆਓ ਪ੍ਰਗਟ ਸਿੰਘ। ਹੋ ਗਿਆ ਉਹਨਾਂ ਦਾ ਜੀ, ਅੰਦਰ ਹੋ ਗਿਆ ਕੰਮ?
ਹਾਂ, ਹੋ ਗਿਆ ਤਕਰੀਬਨ, ਲੱਗੇ ਭਰਨ ਭਰਨ ਲੱਗੇ।
ਹਾਂ, ਬਸ ਠੀਕ। ਚਲੋ, ਬਹੁਤ ਅੱਛੀ ਸੇਵਾ ਕਰ ਰਹੇ ਹੋ। ਕਿੰਨੇ ਪੇਸ਼ੈਂਟ ਆਏ ਆ?
Sir, around thirty nine thirty nine forty.
ਹਾਂਜੀ, ਉਨੱਤੀ। ਕਿਸ ਚੀਜ਼ ਦੇ ਸੀ ਜ਼ਿਆਦਾ?
Sir, generalised weakness ਦੇ ਨਾਲ ਕੁਝ ਆ ਰਹੇ ਨੇ ਕੁਝ ਸਰ, ਜਿੱਦਾਂ ਕ੍ਰੋਨਿਕ ਹਾਈਪਰਟੈਂਸਿਵ ਡਾਇਬਟਿਕ ਪੇਸ਼ੈਂਟ ਨੇ, ਉਹ ਆਪਣੇ ਵਾਈਟਲਸ ਚੈੱਕ ਕਰਵਾਉਣ ਆਉਂਦੇ ਨੇ ਜਾਂ ਪੁਰਾਣੀ ਮੈਡੀਸਿਨ ਚੱਲ ਰਹੀ ਹੈ।
ਹਾਈਪਰਟੈਂਸਿਵ ਆਏ ਆ ਕੁਝ?
ਹਾਂਜੀ ਸਰ, ਕੁਝ
ਸ਼ੂਗਰ ਕਿੰਨੇ ਕੁ ਦੀ ਵਧੀ ਹੋਈ ਸੀ? ਕੀਤੀ ਆ ਟੈਸਟ?
ਸਰ, ਹਾਂਜੀ ਸਰ।
ਇੱਕ ਸੌ ਉਨੱਤਰ ਸੀ ਪੇਸ਼ੈਂਟ, ਮੈਡੀਸਿਨ ਲੈ ਕੇ ਗਏ ਗਲਿਮੀਪਰਾਈਡ ਐਂਡ ਮੈਟਫੋਰਮਿਨ।
ਇੱਕ ਇੱਕ ਪੇਸ਼ੈਂਟ ਹੀ ਸੀ?
ਹਾਂ, ਡਾਇਬਟਿਕ ਚੈੱਕ ਕਰਵਾ ਇੱਕ ਸੀ, ਬਾਕੀ ਹਾਈਪਰਟੈਂਸਿਵ।
ਹਾਈਪਰਟੈਂਸਿਵ।
ਹਾਈਪਰਟੈਂਸ਼ਨ ਦੇ ਕਿੰਨੇ ਸੀ?
ਸਰ, ਅੱਠ ਟੂ ਨੌਂ ਪੇਸ਼ੈਂਟ ਸੀ ਅੱਜ। ਹਾਂਜੀ।
ਅੱਛਾ, ਤੇ ਬਾਕੀ ਹੋਰ ਹੋਰ ਜ਼ਿਆਦਾ ਕੀ ਪ੍ਰੋਬਲਮ ਸੀ? ਫੀਵਰ ਦਾ ਕੋਈ
ਸਕਿਨ ਇਨਫੈਕਸ਼ਨ ਆ, ਏਅਰ ਦੇ ਆ ਤਿੰਨ ਤੋਂ ਚਾਰ।
ਕੋਈ ਫੀਵਰ, ਕੋਈ ਡਾਇਰੀਆ?
ਫੀਵਰ ਦੀ ਨਹੀਂ ਸਰ, ਐਕਿਊਟ ਗੈਸਟ੍ਰਾਈਟਿਸ ਦੇ ਪੇਸ਼ੈਂਟ ਆ ਦੋ ਔਰ ਤਿੰਨ ਮਾਈਲਡ।
ਅੱਛਾ, ਹਾਂ, ਚਲੋ ਇਹ ਅਜੇ ਕੋਈ ਫੀਵਰ ਜਾਂ ਡਾਇਰੀਆ ਦੇ ਪੇਸ਼ੈਂਟਸ ਨਹੀਂ ਹੈ ਜੀ। ਇੱਕ ਤਾਂ ਹੈਗਾ ਕਿ ਅਹ, ਜਿਹੜੇ ਜ- ਸਭ ਤੋਂ ਜ਼ਿਆਦਾ ਜਿਹੜੀ ਹੈਗਾ ਉਹ ਬਲੱਡ ਪ੍ਰੈਸ਼ਰ ਵਧਿਆ ਹੋਇਆ ਲੋਕਾਂ ਦਾ। ਇਹਦਾ ਮਤਲਬ ਕਿ ਟੈਨਸ਼ਨ ਹੈ, ਸਟ੍ਰੈਸ ਹੈ, ਐਂਗਜ਼ਾਇਟੀ ਹੈ, ਅਨਸਰਟਨਟੀ ਹੈ, ਔਰ ਇੱਕ ਦੋ ਪੇਸ਼ੈਂਟਸ ਦੀ ਜਿਹੜੀ ਸ਼ੂਗਰ ਵਧੀ ਹੋਈ ਸੀ, ਉਹ ਵੀ ਸਟ੍ਰੈਸ ਕਰਕੇ ਹੀ ਹੈ ਸਾਰਾ ਕੁਝ। ਤੇ ਇਸ ਵੇਲੇ ਅਹ, ਜਿਹੜਾ ਪੋਸਟ ਟਰਾਮੈਟਿਕ ਸਟ੍ਰੈਸ ਸਿੰਡਰੋਮ ਹੁੰਦਾ, ਉਹਦੀ ਕਾਉਂਸਲਿੰਗ ਵੀ ਕਰਨੀ ਹੈ ਉਹਨਾਂ ਦੀ ਜ਼ਰੂਰ। ਹਾਂ, ਜੇ ਕਿਸੇ ਨੂੰ ਕੋਈ ਇਨਸੋਮਨੀਆ, ਨੀਂਦ ਨਹੀਂ ਆਉਂਦੀ, ਅਹ ਭੈੜੇ ਭੈੜੇ ਸੁਪਨੇ ਆਉਂਦੇ ਆ, ਮਤਲਬ ਦੇਰ ਨੂੰ ਚਾਟ ਰਹਿੰਦਾ, ਕੁਝ ਖਾਣ ਨੂੰ ਦਿਲ ਨਹੀਂ ਕਰਦਾ, ਤੇ ਜਿਹੜਾ ਪੋਸਟ ਟਰਾਮੈਟਿਕ ਸਟ੍ਰੈਸ ਸਿੰਡਰੋਮ ਹੈ ਉਹਦੇ ਵਾਸਤੇ ਕਾਉਂਸਲਿੰਗ ਜਾਂ ਆਪਾਂ ਕਲੋਰਡਾਇਜ਼ੋਕਸਾਈਡ ਦੀਆਂ ਗੋਲੀਆਂ ਮਿਲ ਜਾਣਗੀਆਂ। ਤੁਹਾਡੇ ਹਸਪਤਾਲ 'ਚ ਤਾਂ ਹੈਗੀਆਂ ਨਾ ਜੀ? ਹਾਂ, ਉਹਦੇ ਵਾਸਤੇ ਵੀ ਅਸੀਂ ਸਪੈਸ਼ਲ ਦਵਾਈਆਂ ਮੰਗਾਈਆਂ ਜੀ ਇਸ ਵਾਸਤੇ, ਜਿਹੜਾ ਪੋਸਟ ਟਰਾਮੈਟਿਕ ਸਟ੍ਰੈਸ ਸਿੰਡਰੋਮ ਹੈ। ਤੇ ਮੈਂ ਤੁਹਾਡੇ ਥਰੂ ਜਿੰਨੇ ਵੀ ਜਿਹੜੇ ਇੱਥੇ ਬੰਦੇ ਆ, ਕਿਉਂਕਿ ਲਾਸ ਬਹੁਤ ਹੋਇਆ, ਅਹ ਫਸਲ ਵੀ ਗਈ, ਜ਼ਮੀਨ ਵੀ ਗਈ, ਘਰ ਵੀ ਗਿਆ ਔਰ ਸਮਾਨ ਵੀ ਗਿਆ, ਕਈਆਂ ਦੇ ਤਾਂ ਜਿਹੜੀ ਮੱਝ ਵਗੈਰਾ ਵੀ ਨਹੀਂ ਰਹੀ ਹੈ। ਤੇ ਇਸ ਕਰ ਇਸੇ ਕਰਕੇ ਜਿਹੜਾ ਹੈਗਾ ਹੈ ਉਹ ਅ, ਮੁੱਖ ਮੰਤਰੀ ਸਾਹਿਬ ਨੇ ਜਿਹੜਾ ਕਿਹਾ ਵੀ ਪੰਦਰਾਂ ਅਕਤੂਬਰ ਤੱਕ ਜਿਹੜਾ ਹੈਗਾ ਉਹ ਤੁਹਾਡੇ ਖਾਤਿਆਂ ਦੇ ਵਿੱਚ ਪੈਸੇ ਆਉਣੇ ਸ਼ੁਰੂ ਹੋ ਜਾਣੇ ਆ, ਫਸਲ ਦੇ ਖਰਾਬੇ ਦੇ ਵੀ, ਜ਼ਮੀਨ ਦੇ ਵੀ, ਘਰਾਂ ਦੇ ਵੀ। ਔਰ ਇਹ ਸਾਰਾ ਜਿਹੜਾ ਹੈਗਾ ਸਰਕਾਰ ਆ ਤੁਹਾਨੂੰ ਅਗਲੇ ਦਸ ਪੰਦਰਾਂ ਦਿਨ ਦੇ ਵਿੱਚ ਤੁਹਾਨੂੰ ਜਿਹੜੀ ਮਦਦ ਮਿਲ ਜਾਏਗੀ। ਬਾਕੀ ਮੈਡੀਕਲ ਏਡ ਹੈਗੀ ਆ, ਕਿਸੇ ਕਿਸਮ ਦੀ ਕੋਈ ਦਿੱਕਤ ਹੋਵੇ ਸੁਲਤਾਨਪੁਰ ਲੋਧੀ ਦਾ ਹਸਪਤਾਲ ਚੌਵੀ ਘੰਟੇ ਖੁੱਲ੍ਹਾ ਹੈ। ਪਹਿਲਾਂ ਅਸੀਂ ਲੱਖ ਵਰਿਆਂ ਖੁੱਲ੍ਹਾ ਸੀ, ਹੁਣ ਵੀ ਤੁਹਾਡੇ ਪੁਲ ਦੇ ਉੱਪਰ ਵੀ ਜਿਹੜੀ ਲਗਾਤਾਰ ਅਜੇ ਮੈਡੀਕਲ ਸੇਵਾ ਚੱਲਦੀ ਆ। ਪਿੰਡਾਂ ਦੇ ਵਿੱਚ ਵੀ ਜਿੱਥੇ ਕਿਤੇ ਹੋ ਕੋਈ ਬਿਮਾਰੀ ਹੋਵੇ ਦੱਸਣਾ ਹੈਗਾ ਜੀ, ਐਸਐਮਓ ਸਾਹਿਬ ਸਾਡੇ ਨਾਲ ਹੈ, ਸਿਵਲ ਸਰਜਨ ਸਾਡੇ ਨਾਲ ਹੈ, ਔਰ ਸਾਡੀਆਂ ਟੀਮਾਂ ਆ ਕੇ ਸਪੈਸ਼ਲ ਐਂਬੂਲੈਂਸ ਤੇ ਆ ਕੇ ਸਾਰਾ ਇਲਾਜ ਕਰਨਗੀਆਂ।
Vector borne disease ਦੀ ਪ੍ਰੀਵੈਂਸ਼ਨ ਅਵੇਅਰਨੈਸ ਕਰ ਰਹੇ ਹਾਂ।
ਬਹੁਤ ਅੱਛਾ, ਬਹੁਤ ਅੱਛਾ, ਬਹੁਤ ਅੱਛਾ। ਲਾਰਵਾ ਵਗੈਰਾ ਮਿਲ ਰਿਹਾ?
Daily door to door team ਜਾਏ। Yes sir.
Daily sir ਮਰੀਜ਼ਾਂ ਦੀ ਕੀ ਐਵਰੇਜ ਹੈ ਇੱਥੇ ਗਿਣਤੀ?
ਇਹ ਮੰਨ ਲਓ ਜਿਵੇਂ ਹੁਣ ਅੱਜ ਉਨਤਾਲੀ ਉਨਤਾਲੀ ਮਰੀਜ਼ ਜਿਹੜੇ ਆ ਚੁੱਕੇ ਆ। ਅਹ ਮਤਲਬ ਜਿਹੜੀ ਅੱਛੀ ਗੱਲ ਹੈ, ਉਹ ਹੈਗਾ ਕਿ ਬੁਖਾਰ ਦੇ ਕੇਸਸ ਜ਼ਿਆਦਾ ਨਹੀਂ ਹੈ ਅਜੇ, ਕੋਈ ਡੈਂਗੀ ਜਾਂ ਚਿਕਨਗੁਨੀਆ ਇੱਥੇ ਨਹੀਂ ਹੈ। ਇਨਫੈਕਟ ਮੈਨੂੰ ਬੜੀ ਹੈਰਾਨੀ ਹੋਈ ਹੈ ਜੀ, ਜਿੱਥੇ ਹੜ੍ਹ ਨਹੀਂ ਆਏ ਉੱਥੇ ਡੈਂਗੀ ਜ਼ਿਆਦਾ ਫੈਲਿਆ ਹੋਇਆ। ਸਾਡੇ ਪਟਿਆਲੇ ਦੇ ਵਿੱਚ, ਨਾਭੇ ਦੇ ਵਿੱਚ ਕਾਫੀ ਹੈ, ਸੁਨਾਮ 'ਚ ਬੁਖਾਰ ਬਹੁਤ ਹੋ ਰਿਹਾ ਲੋਕਾਂ ਨੂੰ। ਇੱਥੇ ਕੁਦਰਤ ਦੀ ਮਿਹਰ ਹੈ ਕਿ ਚਲੋ ਜੀ ਇੱਕ ਪਾਸੇ ਕੁਦਰਤ ਮਾਰ ਪਾਉਂਦੀ ਹੈ। ਤੇ ਡਾਇਰੀਆ ਦੇ ਕੇਸਸ ਨਹੀਂ ਆ ਰਹੇ ਹੈ। ਕੋਈ ਚਮੜੀ ਦੇ ਰੋਗ ਹੈ, ਜਿਵੇਂ ਮੈਂ ਕਿਹਾ ਲੋਕਾਂ ਨੂੰ ਮਨ ਮਨ ਪਰੇਸ਼ਾਨ ਹੈ, ਉਹਦੇ ਕਰਕੇ ਬਲੱਡ ਪ੍ਰੈਸ਼ਰ ਵਧਿਆ ਹੋਇਆ ਲੋਕਾਂ ਦਾ, ਉਹਦੀ ਦਵਾਈ ਦੇ ਰਹੇ ਆ, ਸਮਝਾ ਰਹੇ ਆ ਉਹਨਾਂ ਨੂੰ ਸਾਰਾ। ਤੇ ਸਟ੍ਰੈਸ ਤਾਂ ਹੋਣਾ ਹੀ ਹੈ ਜੀ ਜਦੋਂ ਮਤਲਬ ਇੰਨਾ ਇੰਨਾ ਜ਼ਿਆਦਾ ਲਾਸ ਹੋ ਜਾਏ। ਤੇ ਇਹਨਾਂ ਦਾ ਬਾਰ-ਬਾਰ ਹੁੰਦਾ ਇੱਥੇ, ਕਿਉਂਕਿ ਇਹ ਬਿਸ- ਜਿਹੜਾ ਦੋਨੋਂ ਪਾਸੇ ਤੇ ਦਰਿਆ ਹੈ, ਉਹਦੇ ਵਿਚਾਲੇ ਪੈਂਦਾ ਇਹ ਏਰੀਆ ਉਹਨਾਂ ਦਾ। ਇੱਥੇ ਅਕਸਰ ਜਿਹੜੇ ਹੈਗੇ ਆ ਹੜ੍ਹ ਆਉਂਦੇ ਆ। ਤੇ ਇਹਨਾਂ ਦੀ ਇਹ ਵੀ ਇੱਕ ਮੰਗ ਹੈ ਕਿ ਇਹਨਾਂ ਨੂੰ ਰੀਲੋਕੇਟ ਕੀਤਾ ਜਾਵੇ। ਉਹ ਵੀ ਸਰਕਾਰ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੂੰ ਜਾ ਕੇ ਬੇਨਤੀ ਕਰਾਂਗੇ, ਉਹਦੇ ਤੇ ਵੀ ਵਿਚਾਰ ਕਰਾਂਗੇ। ਸੰਗਤ ਹੈ ਜੀ, ਇਹ ਅ, ਭਾਈ ਸਾਹਿਬ ਆਪਣਾ ਡੀਜ਼ਲ ਲੈ ਕੇ ਆਏ ਆ ਇੱਥੇ, ਮਤਲਬ ਟਰੈਕਟਰ ਡੀਜ਼ਲ ਲੈ ਕੇ ਆਏ ਆ। ਸਹੌਲੀ ਪਿੰਡ ਹੈ ਇਹਨਾਂ ਦਾ ਲੁਧਿਆਣੇ ਦੇ ਵਿੱਚ।
ਇਹਦੇ ਵਿੱਚ ਸਾਡੇ ਜਿਹੜੇ ਦੁਬਈ ਤੋਂ
ਦਾਖੇ ਚ।
ਤਾਰ ਵੀ ਲੈ ਕੇ ਆਏ ਨਾਲ।
ਆ, ਸਾਡੇ ਦੁਬਈ ਤੋਂ ਵੀਰ ਹੁਣੀ ਆਇਆ ਜੀ।
ਅੱਛਾ ਜੀ।
ਇਹਨੇ ਵੱਧ ਮਦਦ ਸਹਾਇਤਾ ਸਾਰੀ ਇਹਨਾਂ ਦੀ ਜ਼ਿਆਦਾ ਆ ਜੀ।
ਓਕੇ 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 ਪੈਂਤੀ ਸੌ ਲੀਟਰ ਤੇਲ ਡੀਜ਼ਲ ਲੈ ਕੇ ਆਏ ਆ।
ਹਾਂ ਜੀ, ਦਸ ਕੁਇੰਟਲ ਤਾਰ ਜੀ।
ਦਸ ਕੁਇੰਟਲ ਤਾਰ ਹੈ ਜਾਲ ਵਾਲੀ, ਬਾਕੀ ਤਾਰ ਵੀ ਜਾਲ ਬੰਨਣ।
ਜਾਲ ਬੰਨਣ ਵਾਸਤੇ ਬੈਰ।
ਇਹ ਜਿਹੜੇ ਵੀਰ ਇਹ ਸਪੈਸ਼ਲੀ ਦੁਬਈ ਤੋਂ
ਹਾਂਜੀ ਹਾਂਜੀ
ਜਿਹੜੇ ਸਾਡੇ ਨਾ ਦੁਬਈ ਦੇ ਉੱਥੇ ਡਰਾਈਵਰ ਆ ਜੀ,
ਇਹ
ਜੀ।
ਉਹਨਾਂ ਨੇ ਸਾਰਿਆਂ ਨੇ ਬੰਦਿਆਂ ਨੇ ਪੈਸੇ ਇਕੱਠੇ ਕਰਕੇ ਫੰਡ ਆ ਜਿਹੜੀ ਹੈ ਜੀ।
ਦੇਖੋ, ਇਹ ਇਹ ਜਿਹੜੀ ਭਾਵਨਾ ਹੈਗੀ ਆ ਨਾ ਜਿਹੜੇ ਦੁਬਈ ਦੇ ਵਿੱਚ, ਆ ਜਾਓ ਅੱਗੇ, ਆ ਜਾਓ, ਆਪਣਾ ਆ ਜਾਓ।
ਜੀ ਜੀ ਬਿਲਕੁਲ ਜੀ, ਬਿਲਕੁਲ। ਹਜੇ ਤੋਂ ਨਹੀਂ ਉਰੇ ਆ ਜਾ।
ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਰਵਿੰਦਰ ਸਿੰਘ ਹੈ ਜੀ, ਰਵਿੰਦਰ ਸਿੰਘ ਸ਼ੁਰੂ ਤੋਂ ਕਰ ਲੈਂਦੇ।
ਹੈ ਜੀ? ਇਹ ਆਪਣਾ ਕੀ ਨਾਮ ਹੈ?
ਹਾਂਜੀ।
ਰਣਧੀਰ ਸਿੰਘ।
ਤੇ ਕਰਨੈਲ ਸਿੰਘ।
ਇਹ ਅਹ, ਸਹੌਲੀ ਪਿੰਡ ਹੈ ਜੀ ਦਾਖੇ ਦੇ ਵਿੱਚ ਲੁਧਿਆਣੇ 'ਚ। ਉੱਥੋਂ ਪੈਂਤੀ ਸੌ ਲੀਟਰ ਤੇਲ ਇਹਨਾਂ ਨੇ ਦੱਸਿਆ ਵੀ ਦੁਬਈ ਦੇ ਵਿੱਚ ਇਹਨਾਂ ਦਾ ਜਿਹੜਾ ਡਰਾਈਵਰ ਭਾਈਚਾਰਾ, ਉਹਨਾਂ ਨੇ ਪੈਸੇ ਇਕੱਠੇ ਕਰਕੇ ਸੰਗਤ ਵਾਸਤੇ ਅਹ, ਡੀਜ਼ਲ ਦਾ ਭੇਜਿਆ ਜੀ ਪੈਂਤੀ ਸੌ ਲੀਟਰ, ਨਾਲ ਤਾਰ ਭੇਜੀ ਹੈ, ਹੋਰ ਜਿਹੜਾ ਸਾਜੋ ਸਮਾਨ ਹੈ। ਤੋ ਅਜੇ ਵੀ ਜਿਹੜੀ ਸੰਗਤ ਆ, ਜਿਹੜੇ ਪੰਜਾਬੀ ਆ, ਇਹਨਾਂ ਨੇ ਇੱਕ ਪੂਰੀ ਦੁਨੀਆ ਦੇ ਵਿੱਚ ਇੱਕ ਮਿਸਾਲ ਕਾਇਮ ਕੀਤੀ ਹੈ ਕਿ ਜਦੋਂ ਆਪਣਾ ਕੋਈ ਭਾਈਚਾਰਾ, ਅਹ, ਆਪਣੇ ਭਰਾ ਜਿਹੜੇ ਕਿਸਾਨ ਭਰਾ ਦੁੱਖ 'ਚ ਹੋਣ, ਵੀ ਉਹਨਾਂ ਦੀ ਮਦਦ ਕਿੱਦਾਂ ਕਰਨੀ ਹੈ। ਔਰ ਇਹ ਪੰਜਾਬ ਸਰਕਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ, ਇਸ ਤੋਂ ਪਹਿਲਾਂ ਮੈਂ ਜਦੋਂ ਅ, ਪੁਲ ਤੇ ਆ ਰਿਹਾ ਸੀਗਾ ਤਾਂ ਬਾਬਾ ਕਸ਼ਮੀਰਾ ਸਿੰਘ ਸਾਡਾ ਵੀ ਮੈਡੀਕਲ ਕੈਂਪ ਲੱਗਿਆ ਹੋਇਆ ਸੀ, ਉਹਨਾਂ ਦਾ ਵੀ ਲੱਗਿਆ ਸੀ। ਮੈਂ ਕਿਹਾ ਇਕੱਠਾ ਕਰਕੇ ਆਇਆ ਉਹਨਾਂ ਨੂੰ। ਮੰਨ ਲਓ ਜਿੱਥੇ ਮੈਡੀਕਲ ਕੈਂਪ ਹੈ ਉਹਨਾਂ ਦਾ, ਜਿਹੜੀ ਉਹਨਾਂ ਕੋਲ ਦਵਾਈ ਨਹੀਂ ਅਸੀਂ ਦੇ ਦਾਂਗੇ, ਜੇ ਉਹਨਾਂ ਨੂੰ ਡਾਕਟਰ ਚਾਹੀਦਾ ਅਸੀਂ ਡਾਕਟਰ ਦੇ ਦਾਂਗੇ। ਬਾਕੀ ਉਹਨਾਂ ਨੇ ਬਹੁਤ ਵੱਡੀ ਜਿਹੜੀ ਸੇਵਾ ਉਹ ਕਰ ਰਹੇ ਆ ਤੇ ਉਹਨਾਂ ਦੇ ਨਾਲ ਮਿਲ ਕੇ ਇਸੇ ਤਰ੍ਹਾਂ ਅਸੀਂ ਜਿਹੜਾ ਫਸਲ ਬੀਜਣ ਵਾਸਤੇ, ਘਰਾਂ ਨੂੰ ਠੀਕ ਕਰਨ ਵਾਸਤੇ ਬਹੁਤ ਸਾਰੀਆਂ ਐਨਜੀਓਜ਼ ਆ। ਸੋ ਮੈਂ ਸਾਰਿਆਂ ਨੂੰ ਬੇਨਤੀ ਵੀ ਕਰਦਾ ਕਿ ਤੁਸੀਂ ਜ਼ਿਲ੍ਹਾ ਪ੍ਰਸ਼ਾਸਨ ਨੂੰ, ਜਿਹੜੇ ਸਾਡੇ ਇੱਥੇ ਅਹ, ਮਤਲਬ ਜਿਵੇਂ ਸੇਵਾਦਾਰ ਸਾਡੀ ਪਾਰਟੀ ਵੱਲੋਂ ਵੀ ਕਰ ਰਹੇ, ਉਹਨਾਂ ਨੂੰ ਕੰਟੈਕਟ ਕਰ ਲਓ, ਜ਼ਿਲ੍ਹਾ ਪ੍ਰਸ਼ਾਸਨ ਨੂੰ, ਡਿਪਟੀ ਕਮਿਸ਼ਨਰ ਨੂੰ ਕਰ ਲਓ, ਜਾਂ ਸਾਡਾ ਜਿਹੜਾ ਸਿਵਲ ਸਰਜਨ ਹੈ ਸਾਡੇ ਨਾਲ ਹੈ ਡਾਕਟਰ ਸੰਜੇ ਜੀ, ਇਹਨਾਂ ਨੂੰ ਕਰ ਲਓ। ਤੇ ਅਸੀਂ ਅਹ, ਉਹਨਾਂ ਨੂੰ ਸਾਰੇ ਇਕੱਠੇ ਹੋ ਕੇ, ਆਪਾਂ ਇਕੱਠੇ ਹੋ ਕੇ ਹੰਭਲਾ ਮਾਰੀਏ, ਤਾਂ ਕਿ ਕੋਈ ਜਿਹੜਾ ਹੈਗਾ ਕਿਸੇ ਨੂੰ ਇਹ ਨਾ ਹੋਵੇ ਵੀ ਇੱਕ ਬੰਦੇ ਨੂੰ ਚਾਰ ਵਾਰੀ ਮਿਲ ਜਾਏ ਤੇ ਇੱਕ ਬੰਦੇ ਨੂੰ ਨਾ ਮਿਲੇ, ਜਾਂ ਇੱਕ ਵਾਰੀ ਮਿਲੇ ਜਾਂ ਬਿਲਕੁਲ ਨਾ ਮਿਲੇ, ਤਾਂ ਕਿ ਸਾਰਿਆਂ ਨੂੰ, ਚਾਹੇ ਖੇਤ ਠੀਕ ਕਰਨਾ ਹੈ, ਚਾਹੇ ਫਸਲ ਬੀਜਣੀ ਹੈ, ਘਰ ਠੀਕ ਕਰਨਾ ਹੈ, ਡੰਗਰ ਵੱਛਾ ਖਰੀਦਣਾ ਹੈ, ਉਹਦੇ ਵਾਸਤੇ ਸਾਰਿਆਂ ਨੂੰ ਵੰਡ ਕੇ ਜਿਹੜਾ ਹੈਗਾ, ਔਰ ਬਹੁਤ ਹੈ, ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੰਦੀ ਸਰਕਾਰ। ਔਰ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕਹਿ ਦਿੱਤਾ ਕਿ ਪੰਦਰਾਂ ਅ, ਅਕਤੂਬਰ ਤੋਂ ਜਿਹੜਾ ਹੈਗਾ ਅਸੀਂ ਜਿਹੜਾ ਸ਼ੁਰੂ ਕਰ ਦਾਂਗੇ ਇਹ ਖਰਾਬਾ ਫਸਲਾਂ ਦਾ ਵੀ, ਘਰਾਂ ਦਾ ਵੀ, ਸਮਾਨ ਦਾ ਵੀ ਔਰ ਜਿਹੜਾ ਅ, ਪਸ਼ੂਆਂ ਦਾ ਵੀ ਆ, ਹਰ ਤਰ੍ਹਾਂ ਦਾ ਜਿਹੜਾ ਨੁਕਸਾਨ ਹੈ ਉਹਦਾ ਜਿਹੜਾ ਅਸੀਂ ਕੰਪਨਸੇਸ਼ਨ ਹੈ ਉਹ ਪੰਦਰਾਂ ਅਕਤੂਬਰ ਤੋਂ ਸ਼ੁਰੂ ਹੋ ਜਾਏਗੀ ਔਰ ਅਸੀਂ ਜਲਦੀ ਤੋਂ ਜਲਦੀ ਜਿਹੜਾ ਲੋਕਾਂ ਦੇ ਖਾਤਿਆਂ ਵਿੱਚ ਪੈਸੇ ਪਾ ਦਾਂਗੇ। ਡਾਕਟਰ ਬਲਬੀਰ ਭੌਰਾ ਜੀ ਆਏ ਆ ਜੀ। ਇਹਨਾਂ ਨੇ ਅਕਾਲ ਆਈ ਹਸਪੀਟਲ, ਮਾਡਰਨ ਹਸਪੀਟਲ ਤੇ ਆਪਣੇ ਜਿਹੜਾ ਕੈਪੀਟਲ ਹਸਪੀਟਲ ਔਰ ਬੀਬੀਸੀ ਹਸਪੀਟਲ ਹੈ ਔਰ ਇਹਨਾਂ ਦੇ ਸਾਰੇ ਜਿੰਨੇ ਵੀ ਡਾਕਟਰ ਸਾਹਿਬਾਨ ਹੈ ਔਰ ਇਹਨਾਂ ਦੇ ਜਿਹੜੇ ਐਨ ਆਰ ਆਈ ਰਿਸ਼ਤੇਦਾਰ ਹੈਗੇ ਆ, ਅ, ਮੇਰੇ ਭੂਆ ਲੱਗਦੇ ਆ ਉਹ, ਅ, ਭੌਰਾ ਸਾਹਿਬ ਮੇਰੇ ਮਾਮਾ ਜੀ ਲੱਗਦੇ ਆ, ਉਹਨਾਂ ਨੇ ਵੀ ਇਹਦੇ ਤੇ ਯੋਗਦਾਨ ਪਾਇਆ। ਇਹਨਾਂ ਨੇ ਅੱਜ ਗਿਆਰਾਂ ਪਰਿਵਾਰ ਅਡਾਪਟ ਕੀਤੇ ਆ। ਇਹ ਸਰਕਾਰ ਦੇ ਨਾਲ ਉਹਨਾਂ ਦੀ ਮਦਦ ਕਰਨਗੇ, ਜਿਵੇਂ ਸਰਕਾਰ ਇਹਨਾਂ ਨੂੰ ਫਸਲਾਂ ਦਾ ਖਰਾਬਾ ਦੇਗੀ। ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਮਿਸ਼ਨ ਚੜ੍ਹਦੀ ਕਲਾ ਸ਼ੁਰੂ ਕੀਤਾ, ਮੈਂ ਉਹਦੇ ਵਾਸਤੇ ਇਹਨਾਂ ਨੂੰ ਬੇਨਤੀ ਕਰਦਾ ਲੋਕਾਂ ਨੂੰ ਵੀ ਤੁਸੀਂ ਜਿਹੜਾ ਦਾਨ ਦੇਣਾ ਉਹਦੇ ਵਿੱਚ ਪਾਓ ਔਰ ਜਿਹੜੇ ਅ, ਸੱਜਣ ਆ ਸਾਡੇ, ਚਾਹੇ ਡਾਕਟਰ ਹੈ ਉਹ ਐਨ ਆਰ ਆਈ ਹੈ, ਉਹਨਾਂ ਨੂੰ ਕਹਿੰਦਾ ਪਰਿਵਾਰਾਂ ਨੂੰ ਅਡਾਪਟ ਕਰੋ। ਉਹਨਾਂ ਦੀ ਘੱਟੋ ਘੱਟ ਜਿਹੜਾ ਅਸੀਂ ਆ ਕੇ ਉਹਨਾਂ ਨੂੰ ਮਿਲੇ ਆ, ਇਹਨਾਂ ਨਾਲ ਗੱਲਬਾਤ ਕੀਤੀ ਹੈ, ਇਹਨਾਂ ਨੇ ਆਪਣਾ ਦਰਦ ਸਾਂਝਾ ਕੀਤਾ ਇਹਨਾਂ ਦੇ ਨਾਲ। ਉਹਦੇ ਨਾਲ ਜਿਹੜਾ ਪੋਸਟ ਟਰਾਮੈਟਿਕ ਸਟ੍ਰੈਸ ਸਿੰਡਰੋਮ ਹੈ, ਇੱਥੇ ਲੋਕਾਂ ਦੇ ਚਾਲੀ ਪੇਸ਼ੈਂਟ ਆਏ ਆ, ਉਹਨਾਂ ਚੋਂ ਬਾਰਾਂ ਬੰਦਿਆਂ ਦਾ ਬਲੱਡ ਪ੍ਰੈਸ਼ਰ ਵਧਿਆ ਹੋਇਆ, ਦੋ ਤਿੰਨ ਦੀ ਸ਼ੂਗਰ ਵਧੀ ਹੋਈ ਆ। ਕੋਈ ਬੁਖਾਰ ਜਾਂ ਡਾਇਰੀਆ ਦੇ ਕੇਸ ਨਹੀਂ ਮਿਲੇ ਸਾਨੂੰ ਇੱਥੇ, ਲੇਕਿਨ ਬਲੱਡ ਪ੍ਰੈਸ਼ਰ, ਸ਼ੂਗਰ, ਕਹਿੰਦੇ ਕਿਸੇ ਨੂੰ ਨੀਂਦ ਨਹੀਂ ਆਉਂਦੀ, ਕਿਸੇ ਨੂੰ ਭੈੜੇ ਭੈੜੇ ਸੁਪਨੇ ਆਉਂਦੇ ਆ। ਸੋ ਇਹ ਜਿਹੜਾ ਪੋਸਟ ਟਰਾਮੈਟਿਕ ਸਟ੍ਰੈਸ ਸਿੰਡਰੋਮ ਹੈ, ਇਹਦੇ ਵਾਸਤੇ ਜਿਹੜਾ ਹੈਗਾ ਇਹ ਪਰਿਵਾਰਾਂ ਨੂੰ ਮਿਲਣਾ, ਉਹਨਾਂ ਦਾ ਦੁੱਖ ਸੁਣਨਾ, ਸਾਂਝਾ ਕਰਨਾ, ਉਹਦੇ ਨਾਲ ਬਹੁਤ ਫਰਕ ਪੈਂਦਾ ਜੀ। ਬਹੁਤ ਬਹੁਤ ਧੰਨਵਾਦ ਜੀ।